ਕਿ ਤੁਸੀਂ 2 ਮਹੀਨਾ ਫ੍ਰੀ 'ਚ ਇੱਥੇ IELTS ਦੀ ਕੋਚਿੰਗ ਵੀ ਲੈ ਸਕਦੇ ਹੋ। ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਕੋਲ ਕਨਵੀਨੀਅੰਸ ਬਹੁਤ ਮੁਸ਼ਕਿਲ ਹੋ ਜਾਣੀ ਹੈ, ਯਾਰ ਕੌਣ ਛੱਡ ਕੇ ਆਊਗਾ ਨੈਸਟ ਅਬਰੋਡ ਥੋੜਾ ਜਿਹਾ ਸ਼ਹਿਰ ਤੋਂ ਹਟ ਕੇ, ਤਾਂ ਕਹਿੰਦੇ ਲੈ ਕੇ ਵੀ ਅਸੀਂ ਆਵਾਂਗੇ, ਛੱਡ ਕੇ ਵੀ ਆਪਾਂ ਆਵਾਂਗੇ, ਸਾਡੀ ਜ਼ਿੰਮੇਵਾਰੀ ਹੈ, ਤੁਹਾਡੇ ਤੋਂ ਉਹਦੇ ਲਈ ਵੀ ਕੋਈ ਚਾਰਜੇਸ ਨਹੀਂ ਲਏ ਜਾਣਗੇ।
ਖਰਾਬ ਨਹੀਂ ਗੱਲ ਹੈਗੀ ਹੈ।
ਹੁਣ ਬੈਚ ਭਰਿਆ?
ਜੀ ਬਿਲਕੁਲ, ਸਾਡੇ ਕੋਲ ਬੈਚ ਭਰਿਆ ਹੋਇਆ ਹੈ।
ਬੈਚ ਭਰਿਆ, ਫਿਰ ਜਿਹੜੇ ਹੋਰ ਬੱਚੇ ਨਵੇਂ ਆਉਣੇ ਵੀਡੀਓ ਦੇਖ ਕੇ, ਉਹਨਾਂ ਲਈ ਜਗ੍ਹਾ ਹੈਗੀ ਹੈ ਕਿ ਇਕੱਲੀ ਐਡਵਰਟਾਈਜ਼ਮੈਂਟ ਤਾਂ ਨਹੀਂ ਰਹਿ ਜਾਏਗੀ?
ਜੀ। ਨਹੀਂ ਸਰ, ਕੱਲੀ ਐਡਵਰਟਾਈਜ਼ਮੈਂਟ ਨਹੀਂ ਹੈਗੀ ਹੈ। ਸੁਪਰ 30 ਬੈਚ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਵਨ ਅਪ ਸਾਡਾ ਫਿਲ ਆਊਟ ਹੋ ਗਿਆ, ਉਹਦੇ ਚ ਕੁਝ ਬੱਚਿਆਂ ਦੇ ਸਾਡੇ ਰਿਜ਼ਲਟਸ ਵੀ ਆ ਗਏ, ਉਹ ਚਲੇ ਗਏ ਆ, ਕੁਝ ਬੱਚੇ ਪੜ੍ਹਦੇ ਪਏ ਆ। ਇਦਾਂ ਹੀ ਫਿਰ ਉਹਦੀ ਡਿਮਾਂਡ ਨੂੰ ਦੇਖਦੇ ਹੋਏ ਅਸੀਂ ਸੁਪਰ 30 ਬੈਚ 2 ਇੰਟਰੋਡਿਊਸ ਕੀਤਾ।
ਠੀਕ ਹੈ, ਬਿਜ਼ਨਸ ਦੇ ਵਿੱਚ ਅਸੀਂ ਓਪਰਚੁਨਿਟੀ ਦੇਖਦੇ ਹਾਂ, ਫਿਰ ਹਿਡਨ ਚਾਰਜੇਸ ਨਾ ਹੋ ਜਾਣ ਕਿ ਬੱਚੇ ਆਪਾਂ ਸਟਾਰਟਿੰਗ 'ਚ ਕੁਛ ਨਹੀਂ ਲੈਣਾ, 5 ਦਿਨ ਬਾਅਦ ਤੁਹਾਡਾ ਸਟਾਫ ਕਹਿਣ ਲੱਗ ਪਏ ਬਈ ਦੋ ਬਈ ਤੁਹਾਡੇ ਤਾਂ ਤੁਹਾਨੂੰ ਤਾਂ ਸਮਝਾਉਣਾ ਹੀ ਬਹੁਤ ਔਖਾ, ਤੁਹਾਡੇ ਸਾਡੀ ਐਨਰਜੀ ਬਹੁਤ ਲੱਗਦੀ ਆ, ਵੀ ਹੁਣ ਮੁਸ਼ਕਿਲ ਹੈ, ਬਾਅਦ 'ਚ ਪੈਸੇ ਮੰਗਣ ਲੱਗ ਪਏ ਫਿਰ।
ਸਰ ਦੇਖੋ, ਮਤਲਬ ਮੈਂ ਕਮਿਟਮੈਂਟ ਨਾਲ ਬਿਲੀਵ ਕਰਦਾ ਹਾਂ ਕਿ ਜੋ ਆਪ ਕਮਿਟਮੈਂਟ ਕਰਨੀ ਹੈ, ਉਹ ਅਸੀਂ ਪੂਰੀ ਕਰਦੇ ਹਾਂ।
ਸਲਮਾਨ ਖਾਨ ਵਾਲੀ ਕਮਿਟਮੈਂਟ ਹੈ ਕਿ ਬਸ ਨਾਰਮਲ ਜੀ ਕਮਿਟਮੈਂਟ ਹੈ?
ਸਰ, ਬੇਸਿਕਲੀ ਸਾਡੀ ਕਮਿਟਮੈਂਟ ਨੂੰ ਕੋਈ ਨਹੀਂ ਤੋੜ ਸਕਦਾ।
ਸਲਮਾਨ ਤੋਂ ਵੀ ਉੱਤੇ?
ਸਲਮਾਨ ਤੋਂ ਵੀ ਉੱਤੇ ਹੈ ਸਰ।
ਅੱਛਾ, ਸਟਾਫ ਟ੍ਰੇਨਡ ਹੈ? ਕਿਉਂਕਿ ਬੱਚੇ ਦੀ ਜ਼ਿੰਦਗੀ ਦਾ ਸਵਾਲ ਹੈ, ਬੱਚੇ ਦੇ ਫਿਊਚਰ ਦਾ ਸਵਾਲ ਹੈ।
ਸਰ ਦੇਖੋ, ਅਗਰ ਸਟਾਫ ਟ੍ਰੇਨ ਨਹੀਂ ਹੋਊਗਾ ਤਾਂ ਨਹੀਂ ਬੈਂਡ ਆ ਸਕਦੇ। ਬੱਚਿਆਂ ਤੇ ਟਾਈਮ ਵੇਸਟ ਕਰਨ ਦਾ ਕੋਈ ਸੈਂਸ ਨਹੀਂ ਬਣਦਾ। ਸਾਡੇ ਬਹੁਤ ਸਾਰੇ ਐਕਸਪਰਟਸ ਹੈ ਜਿਨ੍ਹਾਂ ਦੇ ਬੱਚਿਆਂ ਦੇ ਆਪਣੇ 7.5, 8 8 ਬੈਂਡ, ਜਿਨ੍ਹਾਂ ਦੇ ਟੀਚਰਸ ਦੇ ਹੈਗੇ 8.5 ਹੈ, ਜਿਹੜੇ ਪ੍ਰੋਫੈਸ਼ਨਲ ਹੈਗੇ, ਜਿਹੜੇ ਕਾਫੀ ਟਾਈਮ ਤੋਂ ਪੜ੍ਹਾ ਰਹੇ ਹੈ, ਐਕਸਪੀਰੀਅੰਸਡ ਹੈ, ਜਿਹੜੇ ਅਪਡੇਟ ਰਹਿੰਦੇ ਆ ਰੈਗੂਲਰ, ਮਤਲਬ IDP ਦੀ ਵਰਕਸ਼ਾਪਸ ਲਾਉਂਦੇ ਹੈ। ਅਗਰ ਉਹ ਸਾਰੀ ਚੀਜ਼ਾਂ ਹੋਣਗੀ ਤਾਂ ਹੀ ਉਹ ਬੱਚੇ ਨੂੰ ਅਪਡੇਟ ਕਰ ਪਾਉਂਗੇ।
ਪੜਾਉਂਗੇ?
ਬਿਲਕੁਲ ਫ੍ਰੀ ਚ ਪੜ੍ਹਾਵਾਂਗੇ ਸਰ।
ਗਰਮੀ ਬਹੁਤ ਹੈ, ਏਸੀ ਚੱਲਦਾ ਰਹੂਗਾ?
ਏਸੀ ਚੱਲਦਾ ਰਹੂਗਾ ਸਰ, ਏਸੀ ਵੀ ਬੰਦ ਨਹੀਂ ਕਰਨਾ ਅਸੀਂ।
ਠੰਡਾ ਪਾਣੀ ਮਿਲੇਗਾ?
ਠੰਡਾ ਪਾਣੀ ਮਿਲੇਗਾ ਸਰ ਬੱਚਿਆਂ ਨੂੰ।
ਕਿਸੇ ਨਾਲ ਰੁੱਖਾ ਤਾਂ ਨਹੀਂ ਬਾਅਦ ਚ ਬੋਲਣਗੇ ਕਿ ਤੁਸੀਂ ਤਾਂ ਫ੍ਰੀ ਚ ਆਏ ਹੋ, ਸਾਡੇ ਤੇ ਬਰਡਨ ਨੂੰ ਕੋਈ ਮੁਸ਼ਕਿਲ ਆਉਂਦੀ ਹੈ, ਤੁਸੀਂ ਬਾਰ-ਬਾਰ ਸਵਾਲ ਨਾ ਪੁੱਛੋ, ਟਿਪਸ ਐਂਡ ਟ੍ਰਿਕਸ ਸਾਰੇ ਸਮਝਾਉਂਗੇ?
ਸਰ ਦੇਖੋ, ਜਿਹੜਾ ਬੱਚੇ ਦਾ ਪ੍ਰੋਗਰਾਮ ਹੈਗਾ, ਬੱਚਾ ਆਊਗਾ, ਡੈਮੋ ਲਵੇ, 1, 2 3 ਦਿਨ, 4 ਦਿਨ ਕਰੇ। ਅਗਰ ਮੈਂ ਆਪਣੀ ਕਮਿਟਮੈਂਟ, ਬਿਲਕੁਲ ਪੂਰਾ ਮਹੀਨਾ ਹੀ ਡੈਮੋ ਹੈ ਬੱਚੇ ਲਈ।
ਨਹੀਂ, ਫਿਰ ਤਾਂ ਪੂਰਾ ਮਹੀਨਾ ਹੀ ਡੈਮੋ ਆ।
ਬੱਚਾ, ਮੈਂ ਤਾਂ ਇਹ ਕਹਿਣਾ ਸਰ, ਆ ਕੇ 2 ਦਿਨ ਲਾ ਕੇ ਵੀ ਦੇਖ ਲਵੇ ਕਿ ਬੱਚੇ ਨੂੰ ਕੁਆਲਿਟੀ ਤੇ ਫਰਕ ਨਾ ਲੱਗੇ।
ਅੱਛਾ ਵੀ ਉਹ ਹਾਂ, 2 ਦਿਨ ਆ ਕੇ ਡੈਮੋ ਲਾ ਕੇ ਦੇਖ ਲੈ ਫ੍ਰੀ ਚ ਪੜ੍ਹਨਾ ਕਿ ਨਹੀਂ ਪੜ੍ਹਨਾ।
ਹਾਂ।
ਯਾਰ ਇਹ ਓਪਰਚੁਨਿਟੀ ਤਾਂ ਬੜੀ ਲਾਜਵਾਬ ਹੈ। ਸਾਡੇ ਟਾਈਮ ਤੇ ਤੁਸੀਂ ਕਿੱਥੇ ਸੀਗੇ?
ਸਰ ਦੇਖੋ, ਇੰਡੀਵਿਜੂਅਲ ਸਕੋਰ ਦੇ ਵਿੱਚ ਸਾਡੇ ਕੋਲ 9 9 ਵੀ ਇੰਡੀਵਿਜੂਅਲ ਸਕੋਰਸ ਆਏ ਹੈਗੇ, 8.5 ਬੈਂਡਸ, 8 ਬੈਂਡ ਸਾਡੇ ਕੋਲ ਬਹੁਤ।
9 ਬੈਂਡ ਵੀ ਆਏ
ਹਾਂ, 9 ਆਊਟ ਆਫ 9 ਵੀ ਰਹੇ ਹੈਗੇ ਸਰ ਬੱਚਿਆਂ ਦੇ।
ਉਹ, ਮਤਲਬ ਸਾਰੇ ਮੋਡਿਊਲ ਚ 9 ਆਏ ਕਿ ਥੋੜੇ ਅੱਗੇ ਪਿੱਛੇ?
ਨਹੀਂ, ਜਿੱਦਾਂ ਉਹਦੇ ਚ ਦੋ ਮੋਡਿਊਲਸ ਦੇ ਵਿੱਚ 9, 8.5 ਆ ਗਏ, ਦੋ ਦੇ ਵਿੱਚ 7.5 ਰਹਿ ਗਏ। ਨੋ ਹਿਡਨ ਕੋਸਟ, ਸਾਡਾ ਫ੍ਰੀ ਆਫ ਕੋਸਟ ਸਾਡਾ ਪਿਕ ਐਂਡ ਡ੍ਰੌਪ ਸਰਵਿਸ ਹੈਗੀ ਹੈ, ਜਿਹੜੀ ਕਿ ਸ਼ਹਿਰ ਦੇ ਤਿੰਨ ਮੇਨ ਪੁਆਇੰਟਾਂ ਤੋਂ ਚੱਲਦੀ ਹੈ। ਬੱਸ ਸਟੈਂਡ ਅਗਰ ਬੱਚੇ ਪਹੁੰਚ ਜਾਂਦੇ ਜਿਹੜੇ ਪਿੰਡਾਂ ਤੋਂ ਆ ਰਹੇ ਆ, ਜਿਹੜੇ ਆਪਣੇ ਚੰਡੀਗੜ੍ਹ ਚੌਂਕ ਤੇ ਪਹੁੰਚ ਸਕਦੇ ਆ, ਜਾਂ ਜਿਹੜੇ ਬੱਚੇ ਸਲੋ ਚੌਂਕ ਤੇ ਪਹੁੰਚ ਸਕਦੇ ਆ, ਉਹਨਾਂ ਬੱਚਿਆਂ ਨੂੰ ਅਸੀਂ, ਹਾਂ, ਨਹਿਰੂ ਗੇਟ ਤੇ, ਉਹਨਾਂ ਨੂੰ ਆਪਾਂ ਮਤਲਬ ਫ੍ਰੀ ਚ ਲੈ ਕੇ ਆਵਾਂਗੇ ਔਰ ਸ਼ਾਮੀ ਫ੍ਰੀ ਛੱਡ ਕੇ ਆਵਾਂਗੇ, ਚਾਹੇ ਉਹ ਫ੍ਰੀ ਸੁਪਰ 30 ਬੈਚ ਹੀ ਕਿਉਂ ਨਾ ਹੋਣ।
ਨਹਿਰੂ ਗੇਟ ਤੇ, ਠੀਕ ਹੈ ਜੀ।
ਸਵਾਗਤ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਅੱਜ ਗੱਲ ਕਰਾਂਗੇ IELTS ਬਾਰੇ। ਕੁਝ ਲੋਕ ਕਹਿੰਦੇ ਕਿ IELTS ਦਾ ਰੁਝਾਨ ਘਟ ਗਿਆ, ਪਰ ਕੁਝ ਲੋਕ ਕਹਿੰਦੇ ਕਿ IELTS ਦਾ ਰੁਝਾਨ ਕਦੇ ਘਟ ਨਹੀਂ ਸਕਦਾ, ਉਹ ਬਰਕਰਾਰ ਹੈ, ਸਗੋਂ ਅੱਗੇ ਨਾਲੋਂ ਵਧਿਆ ਹੈ। ਪੰਜਾਬ 'ਚ ਹਰ ਇੱਕ ਵਿਅਕਤੀ ਜਿਹੜਾ ਹੈ IELTS ਦੇ ਟੈਸਟ ਤੋਂ ਜਾਣੂ ਹੈ ਤੇ ਹਰ ਕੋਈ ਇਹ ਚਾਹੁੰਦਾ ਕਿ ਇੱਕ ਨਾ ਇੱਕ ਵਾਰ IELTS ਦਾ ਟੈਸਟ ਜ਼ਰੂਰ ਦੇਈਏ, ਕਿਉਂਕਿ ਇਹ ਜਿਹੜੀ ਇੰਗਲਿਸ਼ ਲੈਂਗੁਏਜ ਦਾ ਟੈਸਟ ਹੈ, ਉਹ ਦੇ ਕੇ ਜਾਣਨਾ ਚਾਹੁੰਦੇ ਕਿ ਉਹਨਾਂ ਦਾ ਲੈਵਲ ਕਿੱਥੇ ਕੁ ਪਹੁੰਚਿਆ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਬਹੁਤ ਸਾਰੇ IELTS ਸੈਂਟਰ ਹਨ। ਨਵਾਂਸ਼ਹਿਰ ਦੀ ਗੱਲ ਕਰੀਏ ਤਾਂ ਸੈਂਕੜੇ IELTS ਸੈਂਟਰ ਹਨ ਔਰ ਡਿਮਾਂਡ ਵਧਣ ਕਰਕੇ ਜਿਹੜੇ IELTS ਦੀ ਪ੍ਰਿਪਰੇਸ਼ਨ ਦੇ ਆ ਚਾਰਜਿਸ ਬਹੁਤ ਵੱਧ ਗਏ ਆ, ਕੋਚਿੰਗ ਦੇ ਚਾਰਜਿਸ ਬਹੁਤ ਵੱਧ ਗਏ ਆ। ਪਰ ਇਹਨਾਂ ਰੁਝਾਨਾਂ ਵਿੱਚ ਮੈਂ ਤੁਹਾਨੂੰ ਇੱਕ ਗੱਲ ਕਹਾਂ ਕਿ ਨਵਾਂਸ਼ਹਿਰ ਵਿੱਚ ਇੱਕ ਅਜਿਹਾ IELTS ਸੈਂਟਰ ਵੀ ਹੈ ਜਿਹੜਾ IELTS ਬਿਲਕੁਲ ਫ੍ਰੀ ਕਰਾਉਂਦਾ, ਜਿਹੜੇ 1 ਰੁਪਿਆ ਵੀ ਨਹੀਂ ਲੈਂਦੇ, ਇੱਕ ਪੈਸਾ ਵੀ ਨਹੀਂ ਲੈਂਦੇ, ਤਾਂ ਤੁਸੀਂ ਹੈਰਾਨ ਹੋ ਜਾਓਗੇ। ਕਿਹੜਾ IELTS ਸੈਂਟਰ ਹੈ, ਅਸੀਂ ਕਿੱਥੇ ਆਏ ਹਾਂ, ਪੂਰੀ ਜਾਣਕਾਰੀ ਲਵਾਂਗੇ ਅਸੀਂ ਰੋਹਿਤ ਗਰੇਵਾਲ ਜੀ ਕੋਲੋਂ। ਰੋਹਿਤ ਜੀ ਸਾਡੇ ਨਾਲ ਨੇ, ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਲਵਾਂਗੇ ਸਵਾਗਤ। ਬਹੁਤ ਨਿੱਘਾ ਸਵਾਗਤ ਸਰ।
ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਸਵਾਗਤ ਹੈ।
ਜੀ ਸਰ, ਇੱਕ ਵਾਰੀ ਸਾਡੇ ਪਰਿਵਾਰਕ ਮੈਂਬਰਾਂ ਨੂੰ ਦੱਸ ਦਿਓ ਅਸੀਂ ਕਿੱਥੇ ਪਹੁੰਚੇ ਹਾਂ, ਆਪਣੇ IELTS ਸੈਂਟਰ ਬਾਰੇ ਜਾਣਕਾਰੀ।
ਜੀ, ਅਸੀਂ ਬੈਠੇ ਹਾਂ ਸਾਡੇ ਆਫਿਸ nestabroud immigration, ਜਿਹੜਾ ਕਿ ਆਪਣਾ ਬੇਗਮਪੁਰ ਗੇਟਾਂ ਦੇ ਕੋਲ ਰਾਹੋਂ ਰੋਡ ਤੇ ਸਿਚੁਏਟਡ ਹੈ।
ਅੱਛਾ ਸਰ, ਮੈਨੂੰ ਗੱਲ ਪਤਾ ਲੱਗੀ ਹੈ, ਮੈਂ ਤੁਹਾਡੀ ਬਹੁਤ ਜਗ੍ਹਾ ਐਡਵਰਟਾਈਜ਼ਮੈਂਟ ਵੀ ਦੇਖੀ ਹੈ, ਤੁਸੀਂ ਫ੍ਰੀ IELTS ਕਰਾ ਰਹੇ ਹੋ, ਕੀ ਗੱਲ ਸੱਚ ਹੈ?
ਜੀ, ਬਿਲਕੁਲ ਸੱਚ ਆ। ਅਸੀਂ ਇਸ ਟਾਈਮ ਤੇ ਜਿਹੜੇ ਬੱਚੇ 24 ਪਾਸ ਆਊਟ ਹੈਗੇ, 23 ਪਾਸ ਆਊਟ ਹੈਗੇ ਹੈ, ਉਹਨਾਂ ਲਈ ਬਹੁਤ ਸਾਰੇ ਸਾਡੇ ਡਿਫਰੈਂਟ ਡਿਫਰੈਂਟ ਆਫਰਸ ਵੀ ਹੈਗੇ, ਜਿਹਦੇ 'ਚ ਇੱਕ ਸੁਪਰ 30 ਬੈਚ ਅਸੀਂ ਇੰਟਰੋਡਿਊਸ ਕੀਤਾ ਸੀ ਭਾਈ, ਜਿਹਦੇ 'ਚ ਫਸਟ ਬੈਚ ਦੇ ਵਿੱਚ 30 ਬੱਚੇ ਅਸੀਂ ਸਿਲੈਕਟ ਕੀਤੇ ਸੀਗੇ ਜਿਹੜੇ ਫ੍ਰੀ IELTS ਕਰਨਗੇ। ਉਹਦਾ ਕੰਪਲੀਟ ਹੋ ਵੀ ਗਿਆ ਤੇ ਹੁਣ ਅਸੀਂ ਸੁਪਰ 30 ਬੈਚ 2 ਚੱਲ ਰਿਹਾ, ਜਿਹਦੇ 'ਚ ਕਾਫੀ ਬੱਚੇ ਐਨਰੋਲ ਹੋ ਗਏ ਹੈ, ਕੁਝ ਸੀਟਾਂ ਵੇਕੈਂਟ ਹੈਗੇ ਹੈ। ਇਹਦੇ 'ਚ ਕੋਈ ਚਾਰਜੇਸ ਨਹੀਂ, ਮਤਲਬ ਕੁਝ ਨਹੀਂ।
ਪਰ ਗਰੇਵਾਲ ਸਾਹਿਬ, ਮੇਰਾ ਇੱਕ ਸਵਾਲ ਹੈ।
ਜੀ।
ਜਿਹੜੇ IELTS ਸੈਂਟਰ ਖਾਲੀ ਖਾਲੀ ਨੇ, ਜਿਨ੍ਹਾਂ ਦੀਆਂ ਕੰਧਾਂ ਖਾਲੀ ਰਹਿ ਗਈਆਂ, ਜਿਹ 'ਚ ਸਟੂਡੈਂਟ ਨਹੀਂ ਹੈਗੇ, ਉਹ ਤਾਂ ਚਲੋ ਫ੍ਰੀ ਦੀ ਆਫਰ ਲਾਉਣ। ਹੁਣ ਤੁਹਾਡੇ ਤਾਂ ਬੈਚ ਭਰੇ ਪਏ ਆ, ਫਿਰ ਵੀ ਤੁਸੀਂ ਫ੍ਰੀ 'ਚ ਕਿਉਂ ਆਫਰ ਦੇ ਰਹੇ ਹੋ?
ਸਰ, ਦੇਖੋ ਕੀ ਹੁੰਦਾ ਨਾ, ਕੁਝ ਬੱਚੇ ਜਿਹੜੇ ਰੀਸੈਂਟ ਪਾਸ ਆਊਟ ਹੋਏ ਆ, ਕੁਝ ਲੋਕਾਂ ਨੂੰ ਅੱਜ ਕੱਲ ਬਹੁਤ ਜ਼ਿਆਦਾ ਮਿਸਅੰਡਰਸਟੈਂਡਿੰਗ ਹੈ ਕੈਨੇਡਾ ਨੂੰ ਲੈ ਕੇ, IELTS ਨੂੰ ਲੈ ਕੇ, ਚੀਜ਼ਾਂ ਨੂੰ ਲੈ ਕੇ ਹੋਈ ਹੈ ਕਿ ਪਤਾ ਨਹੀਂ ਹੋਣਾ ਹੈ, ਨਹੀਂ ਹੋਣਾ ਹੈ ਵੀਜ਼ਾ। ਉਹ ਅਵੇਅਰਨੈਸ ਵਧਾਉਣ ਲਈ ਅਸੀਂ ਕੀ ਕਰਦੇ, ਇੱਕ ਹਰ ਹਫਤੇ ਅਸੀਂ ਇੱਕ ਸੈਸ਼ਨ ਵੀ ਰੱਖਦੇ ਬੱਚੇ ਨੂੰ ਇਮੀਗ੍ਰੇਸ਼ਨ ਬਾਰੇ। ਨਾਲ ਨਾਲ ਉਹਨਾਂ ਨੂੰ ਆਪਣੀ ਇੰਗਲਿਸ਼ ਤੇ ਕੰਮ ਕਰਨ ਦਾ ਮੌਕਾ ਮਿਲ ਜਾਂਦਾ ਹੈ। ਜਿਹੜਾ ਬੱਚਾ ਬਾਹਰ ਨਹੀਂ ਵੀ ਜਾਣਾ ਚਾਹੁੰਦਾ, ਉਹਦੇ ਲਈ ਵੀ ਇੰਗਲਿਸ਼ ਸਿੱਖਣਾ ਕੋਈ ਖਰਾਬ ਨਹੀਂ ਗੱਲ ਹੈਗੀ।
ਹੁਣ ਬੈਚ ਭਰਿਆ?
ਜੀ ਬਿਲਕੁਲ, ਸਾਡੇ ਕੋਲ ਬੈਚ ਭਰਿਆ ਹੋਇਆ ਹੈ।
ਬੈਚ ਭਰਿਆ, ਫਿਰ ਜਿਹੜੇ ਹੋਰ ਬੱਚੇ ਨਵੇਂ ਆਉਣੇ ਵੀਡੀਓ ਦੇਖ ਕੇ, ਉਹਨਾਂ ਲਈ ਜਗ੍ਹਾ ਹੈਗੀ ਹੈ ਕਿ ਇਕੱਲੀ ਐਡਵਰਟਾਈਜ਼ਮੈਂਟ ਤਾਂ ਨਹੀਂ ਰਹਿ ਜਾਏਗੀ?
ਨਹੀਂ ਸਰ, ਕੱਲੀ ਐਡਵਰਟਾਈਜ਼ਮੈਂਟ ਨਹੀਂ ਹੈਗੀ ਹੈ। ਸੁਪਰ 30 ਬੈਚ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਵਨ ਅਪ ਸਾਡਾ ਫਿਲ ਆਊਟ ਹੋ ਗਿਆ, ਉਹਦੇ ਚ ਕੁਝ ਬੱਚਿਆਂ ਦੇ ਸਾਡੇ ਰਿਜ਼ਲਟਸ ਵੀ ਆ ਗਏ, ਉਹ ਚਲੇ ਗਏ ਆ, ਕੁਝ ਬੱਚੇ ਪੜ੍ਹਦੇ ਪਏ ਆ। ਇਦਾਂ ਹੀ ਫਿਰ ਉਹਦੀ ਡਿਮਾਂਡ ਨੂੰ ਦੇਖਦੇ ਹੋਏ ਅਸੀਂ ਸੁਪਰ 30 ਬੈਚ 2 ਇੰਟਰੋਡਿਊਸ ਕੀਤਾ। ਉਹਦੇ ਚ ਹਜੇ ਵੀ ਕੁਝ ਸੀਟਾਂ ਵੇਕੈਂਟ ਹੈਗੀਆਂ। ਅਗਰ ਜੈਨੂਇਨ ਬੱਚੇ ਹੈਗੇ ਜਿਹੜੇ ਪੜ੍ਹਨਾ ਚਾਹੁੰਦੇ, ਮਿਹਨਤ ਕਰਨਾ ਚਾਹੁੰਦੇ ਆ, ਤਾਂ ਨੈਸਟ ਅਬਰੋਡ ਉਹਨਾਂ ਲਈ ਸ਼ਾਇਦ ਫਿਊਚਰ ਦੇ ਵਿੱਚ ਇੱਕ ਬੈਚ ਹੋਰ ਸ਼ਾਇਦ ਇੰਟਰੋਡਿਊਸ ਕਰ ਦੇਵੇ।
ਮਤਲਬ ਫਿਲਹਾਲ ਅਸੀਂ ਇੱਕ ਬੈਚ ਹੋਰ ਇੰਟਰੋਡਿਊਸ ਕਰ ਰਹੇ ਹਾਂ?
ਜੀ।
ਮਤਲਬ ਸੈਕੰਡ ਬੈਚ ਇੰਟਰੋਡਿਊਸ ਕਰ ਰਹੇ ਹਾਂ।
ਸੈਕੰਡ ਬੈਚ ਆਲਰੇਡੀ ਚੱਲ ਪਿਆ ਹੈਗਾ ਸਾਡਾ। ਜੀ।
ਤੇ ਜੇ ਬੱਚੇ ਵੱਧ ਗਏ, ਫਿਰ ਥਰਡ ਬੈਚ ਚਲਾ ਸਕਦੇ ਹਾਂ?
ਮੇਬੀ ਡਿਪੈਂਡ ਕਰਦਾ ਸਰ। ਦੇਖੋ, ਬੱਚਾ ਅਗਰ ਜੈਨੂਇਨ ਪੜ੍ਹਨਾ ਚਾਹੁੰਦਾ ਹੈ, ਇੰਟਰਨਲ ਮੋਟੀਵੇਟ ਹੋਣਾ ਚਾਹੁੰਦਾ ਹੁੰਦਾ ਹੈ ਕਿ ਕੰਮ ਕਰਨਾ ਚਾਹੁੰਦਾ ਹੈ, ਕਹਿੰਦਾ ਕਿ ਬਈ ਚਲੋ ਮੈਂ ਪੜ੍ਹ ਲਵਾਂ, ਬਟ ਪੈਸਾ ਰੋੜਾ ਨਾ ਬਣੇ ਮੇਰੇ ਲਈ, ਇੱਕ ਪੈਸਾ ਪ੍ਰੋਬਲਮ ਨਾ ਕ੍ਰੀਏਟ ਹੋਵੇ, ਮੇਰੇ ਘਰਦਿਆਂ ਕੋਲ ਅੱਜ ਪੈਸੇ ਨਹੀਂ ਹੈਗੇ, ਕੱਲ੍ਹ ਨੂੰ ਮੈਂ ਸ਼ਾਇਦ ਰਿਜ਼ਲਟ ਲੈ ਕੇ ਜਾਵਾਂ ਤਾਂ ਸ਼ਾਇਦ ਉਹ ਮੇਰੇ ਤੇ ਭਰੋਸਾ ਕਰਕੇ ਅੱਗੇ ਜਾ ਸਕਦੇ, ਤਾਂ ਉਹਨਾਂ ਲਈ ਅਸੀਂ ਫ੍ਰੀ ਇੰਟਰੋਡਿਊਸ ਬਿਲਕੁਲ ਕੀਤਾ ਆ।
ਮੈਂ ਇਸ ਸਵਾਲ ਤਾਂ ਲਿਆ ਗਰੇਵਾਲ ਸਾਹਿਬ, ਕਿਉਂਕਿ ਗਰਮੀਆਂ ਚੱਲ ਰਹੀਆਂ, ਬਹੁਤ ਸਾਰੇ ਬੱਚਿਆਂ ਨੂੰ ਛੁੱਟੀਆਂ ਆ, ਹੋ ਸਕਦਾ 10th ਤੋਂ ਬਾਅਦ, ਹੋ ਸਕਦਾ ਪਲੱਸ 2 ਤੋਂ ਬਾਅਦ ਬੱਚੇ ਇੱਥੇ ਆਉਣ ਦੀ ਕੋਸ਼ਿਸ਼ ਕਰਨ, ਇੱਥੇ ਚਾਹਣ ਕਿ ਇੱਕ ਵਾਰੀ ਜਾ ਕੇ ਮਿਲ ਕੇ ਆਉਣੇ ਸਰ ਉਹਨਾਂ ਨੂੰ।
ਜੀ ਜੀ।
ਬੱਚੇ ਵੱਧ ਗਏ, ਫਿਰ ਬਾਅਦ 'ਚ ਇਹ ਨਾ ਹੋਵੇ ਕਿ ਸਾਨੂੰ ਕਾਲਸ ਆਉਣ ਲੱਗ ਪੈਣ ਕਿ ਇਹਨੂੰ ਤਾਂ ਕਰਾਉਂਦੇ ਨਹੀਂ ਫ੍ਰੀ 'ਚ।
ਨਹੀਂ, ਦੇਖੋ ਸਰ, ਕੀ ਹੈਗਾ, ਸਾਡੇ ਕੋਲ ਹੁਣ ਵੀ ਕੁਝ ਬੱਚੇ ਇੱਦਾਂ ਦੇ ਜਿਨ੍ਹਾਂ ਨੇ ਆਪਣੇ ਐਡਮਿਸ਼ਨਸ ਲੈ ਚੁੱਕੇ ਆ ਬੈਚਲਰ ਡਿਗਰੀ ਦੇ ਵਿੱਚ, ਠੀਕ ਹੈ। ਅਗਰ ਤੁਸੀਂ ਇੱਕ ਬਿਜ਼ਨਸ ਪਰਸਪੈਕਟਿਵ ਨਾਲ ਗੱਲ ਕਰੋਗੇ ਤਾਂ ਮੈਨੂੰ ਕੋਈ ਫਾਇਦਾ ਨਹੀਂ ਉਹਨਾਂ ਨੂੰ ਫ੍ਰੀ ਪੜ੍ਹਾਉਣ ਦਾ, ਠੀਕ ਹੈ।
ਉਹੀ ਤਾਂ ਗੱਲ ਹੈ ਨਾ ਕਿ ਇਹ ਸਿੱਧਾ ਸਿੱਧਾ ਲਾਸ ਹੈ।
ਹਾਂ, ਲੇਕਿਨ ਸਰ ਪ੍ਰੋਬਲਮ ਕੀ ਹੈ? ਦੇਖੋ, ਇਹ ਪ੍ਰੋਬਲਮ ਨੂੰ ਆਪਾਂ ਅਪਰਚੂਨਿਟੀ ਨਾਲ ਦੇਖਦੇ ਹਾਂ। ਅੱਜ ਦੇ ਟਾਈਮ ਤੇ ਕੋਈ ਨਹੀਂ, ਬੱਚਾ ਅੱਜ ਅਗਰ ਇੰਟਰੋਡਿਊਸ ਹੁੰਦਾ, ਇੰਗਲਿਸ਼ ਨਾਲ ਇੰਟਰੋਡਿਊਸ ਹੋਊਗਾ, 2 ਸਾਲ ਉਹ ਵਧੀਆ ਪੜ੍ਹੂਗਾ, ਉਹਦੇ ਨੰਬਰ ਬੈਟਰ ਰਹਿਣਗੇ, ਉਹ ਆਪਣੇ ਮਤਲਬ ਬ੍ਰਦਰ ਸਿਸਟਰਸ ਨੂੰ ਕਹਿ ਸਕਦਾ ਕਿ ਜੇ ਸਾਡੀ ਟੀਚਿੰਗਸ ਬੈਟਰ ਹੈਗੀਆਂ, ਸਾਡੀ ਕਾਈਂਡ ਆਫ ਇੱਕ ਮਾਰਕੀਟਿੰਗ ਪਾਰਟ ਰਹਿ ਜਾਂਦਾ ਹੈ। ਲੇਕਿਨ ਉਹਨੂੰ ਆਪਾਂ ਕਹਿ ਸਕਦੇ ਹਾਂ ਕਿ ਅਗਰ ਅੱਜ ਬੱਚੇ ਨੂੰ ਅੱਛੇ ਪੜ੍ਹਾਵਾਂਗੇ, ਰਿਜ਼ਲਟ ਦੇਵਾਂਗੇ, ਤਾਂ ਹੀ ਉਹ ਅੱਗੇ ਮੇਰੇ ਲਈ ਨਾਮ ਕ੍ਰੀਏਟ ਕਰੂਗਾ।
ਪਰ ਤੁਸੀਂ ਇਹ ਗੱਲ ਕਹੀ ਕਿ ਬਿਜ਼ਨਸ ਦੇ ਵਿੱਚ ਅਸੀਂ ਓਪਰਚੁਨਿਟੀ ਦੇਖਦੇ ਹਾਂ, ਫਿਰ ਹਿਡਨ ਚਾਰਜਸ ਨਾ ਹੋ ਜਾਣ ਕਿ ਬੱਚੇ ਆਪਾਂ ਸਟਾਰਟਿੰਗ 'ਚ ਕੁਛ ਨਹੀਂ ਲੈਣਾ, 5 ਦਿਨ ਬਾਅਦ ਤੁਹਾਡਾ ਸਟਾਫ ਕਹਿਣ ਲੱਗ ਪਏ ਬਈ ਦੋ ਬਈ ਤੁਹਾਨੂੰ ਤਾਂ ਸਮਝਾਉਣਾ ਹੀ ਬਹੁਤ ਔਖਾ, ਤੁਹਾਡੇ ਸਾਡੀ ਐਨਰਜੀ ਬਹੁਤ ਲੱਗਦੀ ਆ, ਵੀ ਹੁਣ ਮੁਸ਼ਕਿਲ ਹੈ, ਬਾਅਦ 'ਚ ਪੈਸੇ ਮੰਗਣ ਲੱਗ ਪਏ ਫਿਰ।
ਸਰ ਦੇਖੋ, ਮਤਲਬ ਮੈਂ ਕਮਿਟਮੈਂਟ ਨਾਲ ਬਿਲੀਵ ਕਰਦਾ ਹਾਂ ਕਿ ਜੋ ਆਪ ਕਮਿਟਮੈਂਟ ਕਰਨੀ ਹੈ, ਉਹ ਅਸੀਂ ਪੂਰੀ ਕਰਦੇ ਹਾਂ।
ਸਲਮਾਨ ਖਾਨ ਵਾਲੀ ਕਮਿਟਮੈਂਟ ਹੈ ਕਿ ਬਸ ਨਾਰਮਲ ਜੀ ਕਮਿਟਮੈਂਟ ਹੈ?
ਸਰ, ਬੇਸਿਕਲੀ ਸਾਡੀ ਕਮਿਟਮੈਂਟ ਨੂੰ ਕੋਈ ਨਹੀਂ ਤੋੜ ਸਕਦਾ, ਸਲਮਾਨ ਤੋਂ ਵੀ ਉੱਤੇ ਹੈ ਸਰ।
ਸਲਮਾਨ ਤੋਂ ਵੀ ਉੱਤੇ? ਅੱਛਾ।
ਬੇਸਿਕਲੀ ਸਰ ਦੇਖੋ, ਅਗਰ ਅੱਜ ਮੈਂ ਕਹੂੰਗਾ ਬੱਚੇ ਨੂੰ, ਬੱਚੇ ਨੇ 5 ਦਿਨ ਮੈਂ ਕੋਈ ਚਾਰਜਸ ਨਹੀਂ ਲਿੱਤਾ, ਜਿਸ ਦਿਨ ਮੈਂ ਅਗਰ ਚਾਰਜਸ ਕਹੂੰਗਾ, ਬੱਚਾ ਮੈਨੂੰ ਛੱਡ ਕੇ ਜਾ ਸਕਦਾ ਹੈ ਇਮੀਡੀਏਟਲੀ, ਐਨੀ ਟਾਈਮ। ਤਾਂ ਝੂਠ ਬੋਲਣ ਦਾ ਕੋਈ ਫਾਇਦਾ ਹੀ ਨਹੀਂ ਹੈ ਉਸ ਚੀਜ਼ ਨੂੰ ਕਰਨ ਦਾ। ਅਗਰ ਮਾਰਕੀਟਿੰਗ ਕਰਕੇ ਲੈ ਕੇ ਆਣਾ ਬੱਚੇ ਨੂੰ, ਫਿਰ ਖੋ ਦੋਗੇ ਤੁਸੀਂ, ਤਾਂ ਫਿਰ ਉਹ ਦੁੱਗਣੀ ਤੁਹਾਡੀ ਬੈਡ ਮਾਰਕੀਟਿੰਗ ਹੀ ਕਹਿ ਸਕਦੇ। ਬੱਚੇ ਨੇ ਬਾਹਰ ਜਾ ਕੇ ਕਹਿਣਾ, ਉਹ ਤਾਂ ਗਿਮਿਕ ਸੀਗਾ ਜੀ ਉਹਨਾਂ ਦਾ, ਉਹ ਤਾਂ ਬਸ ਇੱਕ ਵਾਰੀ ਲੈ ਕੇ ਆਂਦੇ, ਫਿਰ ਤਾਂ ਪੈਸੇ ਮੰਗਣੇ ਲੱਗ ਜਾਂਦੇ।
ਤਾਂ ਜੁਮਲਾ ਸੀ ਫਿਰ
ਉਹ ਤਾਂ ਜੁਮਲਾ ਸੀਗਾ, ਸਹੀ ਕਹਿ ਸਕਦੇ ਪੰਜਾਬੀ 'ਚ ਆਪਾਂ ਗੱਲ ਕਰਦੇ ਹਾਂ।
ਜੀ।
ਤੇ ਇਹਦੇ ਲਈ ਸਾਡੇ ਕੋਈ ਚਾਰਜਸ ਨਹੀਂ ਹੈਗਾ, ਫ੍ਰੀ ਆਫ ਕੋਸਟ। ਨਾ ਉਹਨੂੰ ਕੋਈ ਵੀਜ਼ਾ ਦੀ ਕੋਈ ਕੰਡੀਸ਼ਨ ਹੈਗੀ ਕਿ ਤੁਸੀਂ ਸਾਡੇ ਕੋਈ ਫਾਈਲ ਲਵਾਉਣੀ ਹੈਗੀ ਹੈ, ਕੋਈ ਕੰਡੀਸ਼ਨ ਨਹੀਂ ਸਰ, ਆਏ ਆਪਣਾ ਬੱਚੇ।
ਅੱਛਾ, ਇਹ ਵੀ ਕੰਡੀਸ਼ਨ ਨਹੀਂ ਹੈ। ਨਹੀਂ, ਮੈਨੂੰ ਵੈਸੇ ਲੱਗਿਆ ਸੀਗਾ, ਆਪਾਂ ਇੰਟਰਵਿਊ ਸ਼ੁਰੂ ਤਾਂ ਕਰਤੀ, ਪਰ ਮੈਨੂੰ ਲੱਗਿਆ ਸੀ ਕਿ ਸ਼ਾਇਦ ਤੁਸੀਂ ਬਾਅਦ ਚ ਕੰਡੀਸ਼ਨ ਰੱਖੋਗੇ ਕਿ ਜੇ ਜਦੋਂ ਤੁਹਾਡੇ ਅੱਛੇ ਬੈਂਡ ਆਣਗੇ ਫਾਈਲ ਸਾਡੇ ਤੋਂ ਲਗਵਾਉਣੀ, ਉਹ ਵੀ ਕੰਡੀਸ਼ਨ ਨਹੀਂ।
ਨਹੀਂ ਸਰ, ਦੇਖੋ ਅਗੇਨ ਆਪਾਂ ਪੈਸੇ ਜਦੋਂ ਲਏ ਨਹੀਂ ਬੱਚੇ ਕੋਲੋਂ, ਤਾਂ ਮੈਂ ਉਹਨੂੰ ਕਿੱਦਾਂ ਬ੍ਰੇਕ ਕਰਾਂਗਾ? ਔਰ end of the day sir, ਅਗਰ ਬੱਚਾ ਖੁਸ਼ ਹੋ ਕੇ ਜਾਊਗਾ, ਮੇਰੀ ਪੜ੍ਹਾਈ ਤੋਂ ਖੁਸ਼ ਹੈ, ਅਸੀਂ ਉਹਨਾਂ ਬੱਚਿਆਂ ਲਈ ਐਕਸਟੈਂਡ ਕੀਤਾ, ਫ੍ਰੀ ਦਾ ਵੀ ਆਫਿਸ ਕੀਤਾ ਕਿ ਮਤਲਬ ਅਗਰ ਕੱਲ ਨੂੰ ਸਾਡੇ ਕੋਲ ਵੀਜ਼ਾ ਲਵਾਉਂਦਾ ਹੈ ਬੱਚਾ, ਤਾਂ ਉਹ ਫ੍ਰੀ ਆਫ ਕੋਸਟ ਵੀ ਅਸੀਂ ਉਹਨੂੰ ਲਾ ਕੇ ਦੇਵਾਂਗੇ।
ਸਟਾਫ ਟ੍ਰੇਨਡ ਹੈ? ਕਿਉਂਕਿ ਬੱਚੇ ਦੀ ਜ਼ਿੰਦਗੀ ਦਾ ਸਵਾਲ ਹੈ, ਬੱਚੇ ਦੇ ਫਿਊਚਰ ਦਾ ਸਵਾਲ ਹੈ।
ਸਰ ਦੇਖੋ, ਅਗਰ ਸਟਾਫ ਟ੍ਰੇਨ ਨਹੀਂ ਹੋਊਗਾ ਤਾਂ ਨਹੀਂ ਬੈਂਡ ਆ ਸਕਦੇ, ਬੱਚਿਆਂ ਤੇ ਟਾਈਮ ਵੇਸਟ ਕਰਨ ਦਾ ਕੋਈ ਸੈਂਸ ਨਹੀਂ ਬਣਦਾ। ਸਾਡੇ ਬਹੁਤ ਸਾਰੇ ਐਕਸਪਰਟਸ ਹੈ ਜਿਨ੍ਹਾਂ ਦੇ ਬੱਚਿਆਂ ਦੇ ਆਪਣੇ 7.5 8 8 ਬੈਂਡ, ਜਿਨ੍ਹਾਂ ਦੇ ਟੀਚਰਸ ਦੇ ਹੈਗੇ 8.5, ਜਿਹੜੇ ਪ੍ਰੋਫੈਸ਼ਨਲ ਹੈਗੇ, ਜਿਹੜੇ ਕਾਫੀ ਟਾਈਮ ਤੋਂ ਪੜ੍ਹਾ ਰਹੇ ਹੈ, ਐਕਸਪੀਰੀਅੰਸਡ ਹੈ, ਜਿਹੜੇ ਅਪਡੇਟ ਰਹਿੰਦੇ ਆ ਰੈਗੂਲਰ, ਮਤਲਬ IDP ਦੀ ਵਰਕਸ਼ਾਪਸ ਲਾਉਂਦੇ ਹੈ। ਅਗਰ ਉਹ ਸਾਰੀ ਚੀਜ਼ਾਂ ਹੋਣਗੀ ਤਾਂ ਹੀ ਉਹ ਬੱਚੇ ਨੂੰ ਅਪਡੇਟ ਕਰ ਪਾਉਂਗੇ। ਇਹ ਤਾਂ ਜਿੱਦਾਂ ਦਾ ਐਗਜ਼ਾਮ ਹੈਗਾ, ਇਹ ਐਵਰੀ ਸਿੰਗਲ ਟਾਈਮ ਅਪਡੇਟ ਹੁੰਦਾ ਰਹਿੰਦਾ ਆ, ਹਰ ਥੋੜੇ ਟਾਈਮ ਬਾਅਦ ਕੋਈ ਨਾ ਕੋਈ ਅਪਡੇਟ ਆ ਜਾਂਦੀ ਹੈ। ਅਗਰ ਮੈਂ ਉਹੀ ਪੁਰਾਣੇ ਮੈਥਡਸ ਨਾਲ ਪੜ੍ਹਾਈ ਜਾਊਂਗਾ ਜਾਂ ਅਪਡੇਟ ਨਹੀਂ ਹੋਊਗਾ ਜਾਂ ਮੇਰੇ ਟੀਚਰਸ ਇੱਦਾਂ ਦੇ ਹੋਣਗੇ ਜਿਨ੍ਹਾਂ ਨੂੰ ਪੁਰਾਣਾ ਹੀ ਆਉਂਦਾ, ਤਾਂ ਫਿਰ ਰਿਜ਼ਲਟਸ ਨਹੀਂ ਆਉਣਗੇ ਮੇਰੇ।
ਤਾਂ ਅਗਰ ਰਿਜ਼ਲਟ ਬਿਲਕੁਲ ਟ੍ਰੇਨਡ ਹੈਗੇ ਸਰ।
ਟੀਚਰਸ ਟ੍ਰੇਨ ਨੇ ਤੁਸੀਂ ਕਹਿ ਰਹੇ ਹੋ? ਤੁਸੀਂ ਫ੍ਰੀ ਚ ਪੜਾਉਂਗੇ?
ਬਿਲਕੁਲ ਫ੍ਰੀ ਚ ਪੜਾਵਾਂਗੇ ਸਰ।
ਗਰਮੀ ਬਹੁਤ ਹੈ, ਏਸੀ ਚੱਲਦਾ ਰਹੂਗਾ?
ਏਸੀ ਚੱਲਦਾ ਰਹੂਗਾ ਸਰ, ਏਸੀ ਵੀ ਬੰਦ ਨਹੀਂ ਕਰਨਾ ਅਸੀਂ।
ਠੰਡਾ ਪਾਣੀ ਮਿਲੇਗਾ?
ਠੰਡਾ ਪਾਣੀ ਮਿਲੇਗਾ ਸਰ ਬੱਚਿਆਂ ਨੂੰ।
ਕਿਸੇ ਨਾਲ ਰੁੱਖਾ ਤਾਂ ਨਹੀਂ ਬਾਅਦ ਚ ਬੋਲਣਗੇ ਕਿ ਤੁਸੀਂ ਤਾਂ ਫ੍ਰੀ ਚ ਆਏ ਹੋ, ਸਾਡੇ ਤੇ ਬਰਡਨ ਹੋ, ਕੋਈ ਮੁਸ਼ਕਿਲ ਆਉਂਦੀ ਹੈ ਤੁਸੀਂ ਬਾਰ-ਬਾਰ ਸਵਾਲ ਨਾ ਪੁੱਛੋ, ਟਿਪਸ ਐਂਡ ਟ੍ਰਿਕਸ ਸਾਰੇ ਸਮਝਾਉਂਗੇ?
ਸਰ ਦੇਖੋ, ਜਿਹੜਾ ਬੱਚੇ ਦਾ ਪ੍ਰੋਗਰਾਮ ਹੈਗਾ, ਬੱਚਾ ਆਊਗਾ, ਡੈਮੋ ਲਵੇ, 1, 2 3 ਦਿਨ, 4 ਦਿਨ ਕਰੇ। ਅਗਰ ਮੈਂ ਆਪਣੀ ਕਮਿਟਮੈਂਟ, ਬਿਲਕੁਲ ਪੂਰਾ ਮਹੀਨਾ ਹੀ ਡੈਮੋ ਹੈ ਬੱਚੇ ਲਈ।
ਨਹੀਂ, ਫਿਰ ਤਾਂ ਪੂਰਾ ਮਹੀਨਾ ਹੀ ਡੈਮੋ ਆ।
ਬੱਚਾ, ਮੈਂ ਤਾਂ ਇਹ ਕਹਿਣਾ ਸਰ, ਆ ਕੇ 2 ਦਿਨ ਲਾ ਕੇ ਵੀ ਦੇਖ ਲਵੇ ਕਿ ਬੱਚੇ ਨੂੰ ਕੁਆਲਿਟੀ ਤੇ ਫਰਕ ਨਾ ਲੱਗੇ।
ਅੱਛਾ ਵੀ ਉਹ ਹਾਂ, 2 ਦਿਨ ਆ ਕੇ ਡੈਮੋ ਲਾ ਕੇ ਦੇਖ ਲੈ ਫ੍ਰੀ ਚ ਪੜ੍ਹਨਾ ਕਿ ਨਹੀਂ ਪੜ੍ਹਨਾ।
ਹਾਂ
ਯਾਰ, ਇਹ ਓਪਰਚੁਨਿਟੀ ਤਾਂ ਬੜੀ ਲਾਜਵਾਬ ਹੈ। ਸਾਡੇ ਟਾਈਮ ਤੇ ਤੁਸੀਂ ਕਿੱਥੇ ਸੀਗੇ? ਨਹੀਂ, ਸੀਰੀਅਸਲੀ, ਤੁਸੀਂ 2 ਦਿਨ ਆ ਸਕਦੇ ਆ, ਡੈਮੋ ਲਾ ਸਕਦੇ ਆ ਕਿ ਤੁਸੀਂ ਫ੍ਰੀ ਚ ਪੜ੍ਹਨਾ ਹੈ ਕਿ ਨਹੀਂ ਪੜ੍ਹਨਾ। ਪਰ ਰੋਹਿਤ ਜੀ, ਮੇਰਾ ਸਵਾਲ ਹੈ ਹੁਣ, ਤੁਸੀਂ ਬੱਚੇ ਨੂੰ ਪੜ੍ਹਾਉਂਦੇ ਕਿਵੇਂ ਹੋ, ਕਿਹੜੀਆਂ ਟੈਕਨੀਕਸ ਯੂਜ਼ ਕਰਦੇ ਹੋ, ਕੀ ਤੁਹਾਡਾ ਮੋਡ ਹੈ ਪ੍ਰਿਪੇਅਰ ਕਰਾਉਣ ਦਾ, ਔਰ ਤੁਹਾਨੂੰ ਪਤਾ ਕਿਵੇਂ ਲੱਗਦਾ ਕਿ ਬੱਚਾ ਹੁਣ ਰੈਡੀ ਹੈ, ਇਹ ਐਗਜ਼ਾਮ ਫਿਲ ਕਰ ਦੇਵੇ?
ਜੀ,
ਇਹ ਨਾ ਹੋਵੇ ਕੋਈ ਜਿਹੜੀ ਤੁਸੀਂ ਓਪਰਚੁਨਿਟੀ ਦੇ ਰਹੇ ਹੋ, ਜਿਹੜੀ ਆਫਰ ਦੇ ਰਹੇ ਹੋ, ਉਹਨੂੰ ਕੋਈ ਮਿਸਯੂਜ਼ ਕਰੇ, ਕੋਈ 2-3 ਮਹੀਨੇ ਇੱਥੇ ਬੈਠਾ ਹੀ ਰਵੇ। ਇਹ ਵੀ ਬਹੁਤ ਜ਼ਰੂਰੀ ਹੈ।
ਬਿਲਕੁਲ ਬਿਲਕੁਲ ਸਰ। ਦੇਖੋ, ਇਹਦੇ 'ਚ ਕੀ ਹੈਗਾ ਨਾ ਕਿ ਅਗਰ ਆਪਾਂ ਅੱਜ ਦੇ ਟਾਈਮ ਤੇ ਅਗਰ ਪੇਰੈਂਟਸ ਵੱਲੋਂ ਦੇਖੀਏ, ਇੱਕ ਐਗਜ਼ਾਮ ਦਾ ਪੇਪਰ 17,000 ਦਾ ਹੋ ਗਿਆ, 17,000 ਤੋਂ ਵੀ ਉੱਪਰ ਦਾ ਚਲੇ ਗਿਆ।
ਉਹ ਫਿਲ ਕਰ ਦਿਓ, ਉਹ ਵੀ ਫ੍ਰੀ ਚ ਕਰ ਦਿਓ।
ਨਹੀਂ ਸਰ, ਬੱਚਾ ਆਪਣਾ ਐਗਜ਼ਾਮਸ ਆਪਣੇ ਫਿਲ ਕਰੂਗਾ, ਬਟ ਅਸੀਂ ਇਹ ਦੱਸ ਦਿੰਦੇ ਹਾਂ ਜਦੋਂ ਕੌਨਫੀਡੈਂਟ ਹੁੰਦੇ ਹਾਂ ਕਿ ਬਈ ਤੁਸੀਂ ਹੁਣ ਭਰ ਸਕਦੇ ਆ। ਤਾਂ ਰੀਜ਼ਨ ਕੀ ਹੈ ਸਰ ਇਸ ਪੁਆਇੰਟ ਤੇ ਕਿ ਅਸੀਂ ਬੱਚੇ ਨੂੰ ਰਿਕਮੈਂਡ ਕਰਦੇ ਹਾਂ, ਈਵਨ ਕਿ ਕਈ ਵਾਰੀ ਬੱਚਾ ਜਿੱਦ ਕਰ ਲੈਂਦਾ ਆ ਕਿ ਮਹੀਨੇ ਸਵਾ ਮਹੀਨੇ ਬਾਅਦ ਉਹਨੂੰ ਲੱਗਦਾ ਹੈ ਕਿ ਨਹੀਂ, ਮੇਰੇ ਬੈਂਡਸ ਆ ਗਏ, ਕੁਝ ਮੌਕ ਟੈਸਟ ਦੇ ਵਿੱਚ ਲਿੱਤਾ, ਇੱਕ ਅੱਧੇ 'ਚ ਵਧੀਆ ਬੈਂਡ ਆ ਗਏ।
ਹੂੰ ਹੂੰ
ਜੇ ਸਾਨੂੰ ਲੱਗਦਾ ਕਿ ਨਹੀਂ, ਹਜੇ ਬੱਚਾ ਪ੍ਰੀਪੇਅਰਡ ਨਹੀਂ ਹੈ, ਜੇ ਉਹਦੇ ਪੇਰੈਂਟਸ ਨੂੰ ਕਰ ਦਿੰਦੇ ਆ ਗਾਈਡ ਕਿ ਸਰ ਹੁਣੇ ਪੇਪਰ ਨਾ ਭਰਵਾਓ ਬੱਚੇ ਦਾ, ਕਿਉਂਕਿ ਹੁਣ ਰਿਸਕ ਹੈਗਾ ਆ, ਕੱਲ ਨੂੰ ਅਸੀਂ ਡਿਜ਼ਾਇਰਡ ਬੈਂਡ ਨਹੀਂ ਹੈ, ਮੈਂ ਤਾਂ ਕੁਝ ਨਹੀਂ ਲਿੱਤਾ, ਲੇਕਿਨ ਕੱਲ ਨੂੰ ਬੱਚੇ ਦੇ ਨਹੀਂ ਉਹ 17,000 ਦਾ ਜੈਨੂਇਨ ਮਿਹਨਤ ਦਾ ਪੈਸਾ ਆ।
ਹੂੰ ਹੂੰ ਜੀ।
ਤਾਂ ਉਹਦੇ ਲਈ ਅਸੀਂ ਕੀ ਕਰਦੇ ਹਾਂ, ਸਾਡੇ ਜਿੱਦਾਂ ਮੈਂ ਦੱਸਿਆ ਪਹਿਲਾਂ ਟ੍ਰੇਨ ਟੀਚਰਸ ਹੈਗੇ ਆ, ਅਪਡੇਟਡ ਰਹਿੰਦੇ ਆ, ਰੈਗੂਲਰ ਸਾਡੇ ਮੌਕ ਟੈਸਟ ਹੁੰਦੇ ਆ।
ਓਕੇ।
ਉਹਦੇ 'ਚ ਬੱਚੇ ਨੂੰ ਅਸੀਂ ਹਰ ਵਾਰ ਅਪਡੇਟ, ਹਰ ਸੈਟਰਡੇ ਨੂੰ ਅਪਡੇਟ ਕਰਦੇ ਹਾਂ ਕਿ ਬਈ ਤੇਰਾ ਐਗਜ਼ਾਮ ਸੀਗਾ, ਤੁਸੀਂ ਇਹ ਗਲਤੀ ਕੀਤੀ ਹੈ, ਇਹ ਤੁਸੀਂ ਸਹੀ ਕੀਤਾ ਹੈ।
ਉਹ ਤਾਂ ਮੇਰੇ ਖਿਆਲ ਤੁਸੀਂ ਇਹ ਵੀ ਸ਼ਾਇਦ ਬੱਚੇ ਲਈ ਪਰਸਪੈਕਟਿਵ ਰੱਖਿਆ ਕਿ ਕਿਸੇ ਵੀ ਸ਼ਾਇਦ ਆਇਲਸ ਸੈਂਟਰ ਬੱਚਾ ਪੜ੍ਹਦਾ, ਸੈਟਰਡੇ ਆ ਕੇ ਤੁਹਾਡੇ ਤੇ ਮੌਕ ਟੈਸਟ ਦੇ ਸਕਦਾ, ਕੋਈ ਵੀ ਦੇ ਸਕਦਾ।
ਬਿਲਕੁਲ ਬਿਲਕੁਲ ਸਰ, ਕਦੇ ਵੀ ਆ ਕੇ ਕੋਈ ਵੀ ਦੇ ਸਕਦਾ ਹੈ।
ਮਤਲਬ ਅਗਰ ਮੈਂ ਦੇਣਾ ਚਾਹਾਂ ਤਾਂ ਮੈਂ ਵੀ ਅਲਾਊਡ ਹੈ, ਮੈਂ ਵੀ ਮੌਕ ਟੈਸਟ ਦੇ ਸਕਦਾ।
ਬਿਲਕੁਲ ਬਿਲਕੁਲ ਸਰ, ਤੁਸੀਂ ਦੇਣਾ ਚਾਹੁੰਦੇ, ਜੋ ਵੀ ਇਹ ਸੁਣ ਰਿਹਾ ਹੈ, ਕੋਈ ਨਹੀਂ, ਕੋਈ ਆਪਣੇ ਫਰੈਂਡਸ ਨੂੰ ਕਹਿਣਾ ਚਾਹੁੰਦਾ ਹੈ।
ਕੋਈ ਸਾਡੀ ਭੈਣ ਹੈ ਹਾਊਸ ਵਾਈਫ, ਉਹਨੂੰ ਲੱਗਦਾ ਕਿ ਘਰ 'ਚ ਪ੍ਰਿਪਰੇਸ਼ਨ ਕਰ ਰਹੇ ਆ, ਉਹ ਵੀ ਸੈਟਰਡੇ ਆ ਕੇ ਮੌਕ ਟੈਸਟ ਦੇ ਸਕਦਾ।
ਹਾਂ, ਕਿ ਕਈ ਵਾਰੀ ਹੁੰਦਾ ਕਿ ਬੱਚਾ ਕਹਿੰਦਾ ਕਿ ਮੈਂ ਪਲਾਨ ਕਰਨਾ, ਕੋਈ ਮਤਲਬ ਉਮਰ ਜਿਹਦੀ ਜ਼ਿਆਦਾ ਹੋ ਗਈ, ਅਗਲਾ ਕਹਿੰਦਾ ਮੇਰਾ ਪੜ੍ਹਾਈ ਤੋਂ ਗੈਪ ਬਹੁਤ ਜ਼ਿਆਦਾ ਹੋ ਗਿਆ, ਮੈਂ ਕਰਨਾ ਚਾਹੁੰਦਾ ਹੈ ਕਿ ਨਹੀਂ ਕਰਨਾ ਚਾਹੁੰਦਾ। ਉਸ ਪੁਆਇੰਟ ਤੇ ਵੀ ਅਸੀਂ ਕਹਿ ਸਕਦੇ ਹਾਂ ਕਿ ਤੁਸੀਂ ਆ ਕੇ ਟਰਾਈ ਕਰ ਲਓ ਇੱਕ ਵਾਰੀ, ਤੁਹਾਨੂੰ ਮੌਕ ਟੈਸਟ ਤੇ ਅੰਦਾਜ਼ਾ ਹੋਣਾ ਤੁਸੀਂ ਕਿਸ ਲੈਵਲ ਤੇ ਖੜੇ ਆ, ਤੁਹਾਨੂੰ ਕਿੰਨੀ ਮਿਹਨਤ ਕਰਨ ਦੀ ਲੋੜ ਹੈਗੀ ਹੈ।
ਹੂੰ
ਇੱਕ ਕੀ ਹੁੰਦਾ ਸਰ, ਇੱਕ ਐਗਜ਼ਾਮ ਪੈਟਰਨ ਦਾ ਬਹੁਤ ਸਿੰਪਲ ਤੁਹਾਨੂੰ ਐਗਜ਼ਾਮਪਲ ਦਿੰਦਾ ਹੈ। ਹਰ ਇੰਸਟੀਚਿਊਟ ਦਾ ਆਪਣਾ ਆਪਣਾ ਮੈਥਡ ਹੁੰਦਾ ਆ।
ਹੂੰ
ਇੱਕ ਇੰਸਟੀਚਿਊਟ ਇੱਦਾਂ ਵਰਕ ਕਰਦਾ ਜਿਹੜਾ ਕਿ ਕਹਿੰਦਾ ਕਿ ਥੋੜੇ ਬੱਚਿਆਂ ਨੂੰ ਲੀਨੀਐਂਟ ਮਾਰਕ ਦਿਓ ਸੋ that ਬੱਚੇ ਦਾ ਕੌਨਫੀਡੈਂਟ ਮੋਰਲ ਹਾਈ ਰਹੇ। ਉਹਦੇ ਚ ਪ੍ਰੋਬਲਮ ਕੀ ਆ ਜਾਂਦੀ ਕਿਤੇ ਕਿਤੇ, ਕਈ ਵਾਰੀ ਉਹ ਬੱਚਾ ਕੀ ਕਰਦਾ ਕਿ ਮੇਰੇ ਤਾਂ ਬੈਂਡ ਆਣੇ ਸ਼ੁਰੂ ਹੋ ਗਏ, ਉਹ ਟੀਚਰਸ ਨੂੰ ਦੱਸੂਗਾ ਨਹੀਂ, ਉਹ ਆਪ ਐਗਜ਼ਾਮ ਭਰ ਦੂਗਾ, ਫੇਲ ਹੋ ਜਾਊਗਾ। ਕਿਤੇ ਉਹ ਐਕਸਟਰਾ ਸਟ੍ਰਿਕਟਨੈਸ ਹੋ ਜਾਂਦੀ ਹੈ ਕਿ ਬੱਚੇ ਦੇ ਬੈਂਡ ਹੀ ਨਹੀਂ ਦਿੱਤੇ, ਉਹ ਬੱਚਾ ਡੀਮੋਟੀਵੇਟ ਹੋ ਕੇ ਕਹਿੰਦਾ ਮੇਰੇ ਵੱਸਦਾ ਹੀ ਨਹੀਂ ਹੈਗਾ।
ਹੂੰ ਬੈਲੈਂਸ ਕਰ ਦਿਓ ਤੁਸੀਂ।
ਤਾਂ ਹਰ ਜਗ੍ਹਾ ਕਿਤੇ ਨਾ ਕਿਤੇ ਇੱਕ ਬੈਲੈਂਸ ਹੋਣਾ ਚਾਹੀਦਾ। ਕੋਈ ਪੇਪਰ ਥੋੜਾ ਈਜ਼ੀ ਹੈ, ਕੋਈ ਪੇਪਰ, ਜਾਂ ਹਰ ਇੱਕ ਪੇਪਰ ਦੇ ਵਿੱਚ ਵੀ ਤੁਸੀਂ ਇੱਦਾਂ ਸੈੱਟ ਕਰਨਾ ਚਾਹੀਦਾ ਹੈ ਕਿ ਜਿਹਦੇ 'ਚ ਅਸੀਂ ਕਹਿ ਸਕਦੇ ਹਾਂ ਕਿ ਇੱਕ ਮੋਡਰੇਟ ਲੈਵਲ ਦਾ ਪੇਪਰ ਆ, ਬੱਚੇ ਨੂੰ ਜਾ ਕੇ ਉਧਰ ਇਹ ਨਾ ਲੱਗੇ ਕਿ ਇਹ ਕਿੱਦਾਂ ਦਾ ਪੇਪਰ ਆ ਗਿਆ।
ਅੱਛਾ, ਜਿਹੜਾ ਤੁਸੀਂ ਮੌਕ ਟੈਸਟ ਵਿੱਚ ਬੈਂਡ ਦਿੰਦੇ ਹੋ, ਉਹ ਕਿੰਨੇ ਕੁ ਸਿਮਿਲਰ ਹੈ ਜਾਂ ਕਿੰਨਾ ਕੁ ਫਰਕ ਹੈ ਜਿਹੜਾ ਅਸਲ 'ਚ ਐਕਚੁਅਲ ਐਗਜ਼ਾਮ ਹੁੰਦਾ, ਉਹ ਤੋਂ ਕਿੰਨਾ ਕੁ ਫਰਕ ਰਹਿ ਜਾਂਦਾ ਕਿ ਸਿਮਿਲਰ ਹੀ ਹੁੰਦਾ?
ਸਰ, ਅਗਰ ਬੈਲੈਂਸ, ਸਰ ਦੇਖੋ, ਆਲਮੋਸਟ ਸਿਮਿਲਰ ਆ ਜਾਂਦਾ ਹੈ। ਤਾਂ ਹੀ ਮੈਂ ਤੁਹਾਨੂੰ ਇੰਟਰੋਡਿਊਸ ਕੀਤਾ ਕਿ ਅਸੀਂ ਬੱਚੇ ਨੂੰ ਰਿਕਮੈਂਡ ਕਰਦੇ ਹਾਂ ਕਿ ਹੁਣ ਤੁਸੀਂ ਰੈਡੀ ਆ ਪੇਪਰ ਦੇਣ ਲਈ। ਜਦੋਂ ਸਾਨੂੰ ਸਾਡੇ ਐਗਜ਼ੈਕਟਲੀ ਸਰ, ਸਾਡੇ ਚੈਕਿੰਗਸ ਵੀ ਅਗਰ ਕਹੋਗੇ ਤਾਂ 1 ਜਾਂ 2% ਅਸੀਂ ਥੋੜੀ ਸੀ ਸਟ੍ਰਿਕਟਨੈਸ ਲਈ ਜਾਂਦੇ ਹੈ ਕਿ ਬੱਚੇ ਨੂੰ ਥੋੜਾ ਜਿਹਾ ਘੱਟ ਦਈਏ, ਕਿਉਂਕਿ ਰਾਦਰ then ਕਿ ਸਰ ਉਹ 17,000 ਬੱਚੇ ਨੂੰ ਕਿਸੇ ਨੂੰ ਖਰਚਾ ਪੈ ਜਾਏ ਔਰ ਉਹਦਾ ਡਿਸਹਾਰਟਨ ਹੋਊਗਾ ਉਹ ਬੱਚਾ ਕਿ ਨੰਬਰ ਨਹੀਂ ਹੈ ਮੇਰੇ, ਪੇਰੈਂਟਸ ਨੂੰ ਬੱਚੇ ਤੇ ਯਕੀਨ ਨਹੀਂ ਰਹਿਣਾ ਕਿ ਪਤਾ ਨਹੀਂ ਤੂੰ ਕਰ ਸਕਦਾ, ਨਹੀਂ ਕਰ ਸਕਦਾ, ਚਾਰ ਫਰੈਂਡਸ ਨੇ ਕੁਝ ਕਹਿਣਾ ਆ, ਫਿਰ ਪ੍ਰੋਬਲਮ ਕ੍ਰੀਏਟ ਹੁੰਦੀ ਹੈ।
ਸਾਰੇ ਪੈਟਰਨ ਤੁਸੀਂ ਫੋਲੋ ਕਰਦੇ ਹੋ, ਜ਼ਿਆਦਾ ਕਰਦੇ ਹੋ। ਔਰ ਇੱਕ ਵਾਰੀ ਰਿਜ਼ਲਟ ਮਾੜਾ ਆਇਆ, ਬੱਚੇ ਦਾ ਮੋਰਲ ਡਿੱਗ ਜਾਂਦਾ। ਪਰ ਇੱਕ ਸਵਾਲ ਮੇਰਾ ਹੋਰ ਹੈ, ਬਹੁਤ ਇੱਕ ਕਰੂਸ਼ੀਅਲ ਹੈ, ਬਹੁਤ ਇੰਪੋਰਟੈਂਟ ਹੈ।
ਜੀ
ਤੁਸੀਂ ਉਹਨੂੰ ਫ੍ਰੀ ਪੜ੍ਹਾ ਰਹੇ ਹੋ, ਤਾਂ ਹੋ ਸਕਦਾ ਕੋਈ ਮੇਰੇ ਵਰਗਾ ਨਿਲ ਹੋਵੇ, ਉਹ 6 ਮਹੀਨੇ ਨਾ ਤੁਹਾਨੂੰ ਲੱਗੇ ਕਿ ਰੈਡੀ ਹੈ, ਫਿਰ ਕੀ ਕਰੋਗੇ?
ਸਰ, ਇਹ ਜਿਹੜਾ ਆਫਰ ਹੈਗਾ ਉਹ ਹੈਗਾ 2 ਮਹੀਨੇ ਲਈ ਕਿ 2 ਮਹੀਨੇ ਅਸੀਂ ਫ੍ਰੀ ਪੜਾਵਾਂਗੇ, ਜੋ ਕਿ ਇੱਕ ਜਾਇਜ਼ ਟਾਈਮ ਹੈਗਾ ਕਿਸੇ ਵੀ।
ਓਕੇ,
ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ 23 24 ਪਾਸ ਆਊਟ ਬੱਚੇ ਦੇ ਹੁਣੇ ਹੁਣੇ ਸਕੂਲਿੰਗ ਕੀਤੀ ਹੈ ਉਹਨੇ, ਹੁਣੇ ਹੁਣੇ ਪਾਸ ਆਊਟ ਹੋਇਆ ਹੈ, 1.5 ਸਾਲ ਦਾ ਗੈਪ ਵੀ ਨਹੀਂ ਹੈਗਾ। ਅਗਰ ਅਗਲਾ ਬੱਚਾ ਕਰਦਾ ਇਸੇ ਤਾਂ 2 ਮਹੀਨੇ ਗੁੱਡ ਇਨਫ ਟਾਈਮ ਹੈ।
ਕੋਈ ਉਹਨਾਂ ਦੇ ਟਾਈਮ ਦਾ ਪਾਸ ਆਊਟ ਹੈਗਾ ਤਾਂ ਉਹ ਵੀ ਫ੍ਰੀ ਚ ਕਰ ਸਕਦੇ ਆ।
ਸਰ ਦੇਖੋ, ਹਾਂ, ਜਿਹੜਾ ਬੰਦਾ ਹੁਣ ਦਾ ਪਾਸ ਆਊਟ ਹੈ, ਜਿਹੜਾ ਬੱਚਾ ਗ੍ਰੈਜੂਏਟ ਜਿਹਨੇ ਹੁਣ ਕੀਤੀ ਹੈ, ਉਹ ਬੱਚਾ ਵੀ ਆ ਕੇ ਐਨਰੋਲ ਕਰੇ, ਇੱਕ ਸਾਲ ਆਪਣੇ 2 ਮਹੀਨੇ ਲਾ ਕੇ ਪੜ੍ਹ ਕੇ ਔਰ ਫ੍ਰੀ ਆਫ ਕੋਸਟ ਆਪਣੇ ਕਰ ਲੇ।
ਟਾਈਮਿੰਗ ਕੀ ਰਹੇਗੀ ਜੀ?
ਸਰ, 9 to 4:30 ਸਾਡੀ ਟਾਈਮਿੰਗਸ ਰਹਿੰਦੀ ਹੈ, ਵਿੱਚ 30 ਮਿੰਟਸ ਦਾ ਉਹਨਾਂ ਨੂੰ ਲੰਚ ਬ੍ਰੇਕ ਹੁੰਦਾ ਹੈ।
ਰੋਹਿਤ ਜੀ, ਆਪਾਂ ਜੇ ਤੁਹਾਡਾ ਜੋ ਪਾਸਟ ਐਕਸਪੀਰੀਅੰਸ ਹੈ, ਜੋ ਪਾਸਟ ਰਿਜ਼ਲਟ ਰਹੇ ਰਹੇ ਨੇ, ਆਪਾਂ ਉਹਦੇ ਬਾਰੇ ਜਾਣਕਾਰੀ ਲਈਏ ਤਾਂ ਰੇਸ਼ੋ ਕੀ ਹੈ, ਐਵਰੇਜ ਕਿੰਨਾ ਕੁ ਬੈਂਡ ਆਉਂਦੇ ਹਰੇਕ ਸਟੂਡੈਂਟ ਦੇ ਤੁਹਾਡੇ ਇੱਥੇ ਜਿਹੜੇ ਤੋਂ ਟ੍ਰੇਨਿੰਗ ਲੈਂਦੇ ਆ?
ਸਰ ਦੇਖੋ, ਇਹ ਨਾ ਬਹੁਤ ਜ਼ਿਆਦਾ ਵੱਡਾ ਸਵਾਲ ਹੈ। ਇੱਕ ਰੇਂਜ ਦੇ ਹਿਸਾਬ ਨਾਲ ਆਪਾਂ ਗੱਲ ਕਰੀਏ, ਕੁਝ ਬੱਚੇ ਦੀ ਰਿਕੁਆਇਰਮੈਂਟ ਹੁੰਦੀ ਕਿ ਮੇਰੇ 5.5 ਆ ਜਾਣ, ਮੈਂ ਕੰਟਰੀ ਉਹ ਟਾਰਗੇਟ ਕੀਤਾ ਜਿੱਥੇ ਯੂਰਪ ਹੈਗਾ, ਹਲਕੇ ਬੈਂਡਸ ਤੇ ਕੰਮ ਹੋ ਜਾਂਦਾ ਹੈ। ਕਿਸੇ ਬੱਚੇ ਦੀ ਰਿਕੁਆਇਰਮੈਂਟ ਹਾਈ ਬੈਂਡ ਹੈ ਕਿਉਂਕਿ ਉਹ ਅੱਛੀ ਯੂਨੀਵਰਸਿਟੀ ਟਾਰਗੇਟ ਕਰ ਰਿਹਾ ਹੈ। ਤਾਂ ਡਿਪੈਂਡ ਕਰਕੇ ਉਸ ਯੂਨੀਵਰਸਿਟੀ ਨੂੰ ਜਨਰਲੀ ਅਸੀਂ ਕੋਸ਼ਿਸ਼ ਕਰਦੇ ਹਾਂ ਉਹਦੇ ਡਿਜ਼ਾਇਰਡ ਬੈਂਡ ਸਾਡੇ ਆ ਜਾਣ।
ਜੀ।
ਅਗਲੇ ਨੂੰ 6 ਬੈਂਡ ਵੈਸੇ ਸਾਡੀ ਪ੍ਰਾਇੋਰਟੀ ਹੁੰਦੀ ਹੈ, ਕਿਉਂਕਿ ਮੋਸਟ ਆਫ the countries ਦੇ ਵਿੱਚ ਓਵਰਆਲ 6 ਬੈਂਡ ਦੇ ਵਿੱਚ ਕੰਮ ਬਣ ਜਾਂਦਾ ਅੱਜ ਦੇ ਟਾਈਮ ਤੇ। ਤਾਂ ਸਾਡਾ ਪਹਿਲੀ ਪ੍ਰਾਇਮਰੀ ਗੋਲ ਹੁੰਦਾ ਕਿ 6 ਬੈਂਡਸ ਬੱਚੇ ਦੇ ਪਹਿਲਾਂ ਹੋਣ।
ਤੇ ਵੱਧ ਤੋਂ ਵੱਧ ਕਿੰਨੇ ਬੈਂਡ ਆਏ ਨੇ? ਤੁਸੀਂ ਮੈਨੂੰ ਬੁੱਕਸ ਤਾਂ ਦਿਖਾ ਦਿੱਤੀਆਂ, ਜਿਹੜੇ ਤੁਹਾਡੇ ਬਰੋਸ਼ਰ ਨੇ ਜਾਂ ਮੈਗਜ਼ੀਨਸ ਤੁਸੀਂ ਕਰਦੇ ਹੋ, ਇਹ ਤਾਂ ਸਾਰੀਆਂ ਭਰੀਆਂ ਪਈਆਂ। ਵੱਧ ਤੋਂ ਵੱਧ ਵੈਸੇ ਬੈਂਡ ਕਿੰਨੇ ਆਏ ਆ?
ਸਰ ਦੇਖੋ, ਇੰਡੀਵਿਜੂਅਲ ਸਕੋਰ ਦੇ ਵਿੱਚ ਸਾਡੇ ਕੋਲ 9 9 ਵੀ ਇੰਡੀਵਿਜੂਅਲ ਸਕੋਰਸ ਆਏ ਹੈਗੇ, 8.5 ਬੈਂਡਸ, 8 ਬੈਂਡ ਸਾਡੇ ਕੋਲ ਬਹੁਤ।
9 ਬੈਂਡ ਵੀ ਆਏ ਨੇ?
ਹਾਂ, 9 ਆਊਟ ਆਫ 9 ਵੀ ਰਹੇ ਹੈਗੇ ਸਰ ਬੱਚਿਆਂ ਦੇ।
ਨਹੀਂ, ਉਹ ਮਤਲਬ ਸਾਰੇ ਮੋਡਿਊਲ ਚ 9 ਆਏ ਕਿ ਕਿੱਥੇ ਥੋੜੇ ਅੱਗੇ ਪਿੱਛੇ?
ਨਹੀਂ, ਜਿੱਦਾਂ ਉਹਦੇ ਚ ਦੋ ਮੋਡਿਊਲਸ ਦੇ ਵਿੱਚ 9, 8.5 ਆ ਗਏ, ਦੋ ਦੇ ਵਿੱਚ 7.5 ਰਹਿ ਗਏ ਇਦਾਂ, ਕਿਉਂਕਿ ਕੁਝ ਟਾਸਕ ਬੱਚੇ ਨੂੰ ਡਿਫਰੈਂਟ ਲੱਗ ਵੀ ਸਕਦੇ ਆ।
ਫਿਰ ਉਹਨਾਂ ਤਾਂ ਕੈਨੇਡਾ ਵਾਲੇ ਸਿੱਧਾ ਇੱਥੋਂ ਆ ਕੇ ਲੈ ਜਾਂਦੇ ਹੋਣੇ ਆ।
ਬਸ ਸਰ, ਇਹ ਥੋੜਾ ਜਿਹਾ ਮੈਨੂੰ ਲੱਗਦਾ ਅੱਜ ਦੇ ਟਾਈਮ ਤੇ ਥੋੜਾ ਜਿਹਾ ਇਸ਼ੂ ਹੈਗਾ ਕਿ ਆ ਕੇ ਲੈ ਕੇ ਨਹੀਂ ਜਾ ਸਕਦੇ, ਸ਼ਾਇਦ ਅੱਗੇ ਫਿਊਚਰ ਦੇ ਵਿੱਚ ਕਰ ਲੈਣ।
ਪਰ ਉਹ ਕਿੰਨੇ ਬ੍ਰਿਲੀਅੰਟ ਹੋਣਗੇ ਔਰ ਕਿੰਨੇ ਅੱਛੇ ਤਰੀਕੇ ਪੜ੍ਹਾਇਆ ਗਿਆ ਹੋਵੇਗਾ, ਇਹ ਵੀ ਸਮਝਣਾ ਚਾਹੁੰਦਾ।
ਸਰ ਦੇਖੋ, ਬੱਚੇ ਦੀ ਇਨੇਟ ਕੁਆਲਿਟੀ ਹੁੰਦੀ ਹੈ, ਜਿਹਨੇ ਵੀ ਥੋੜਾ ਬੈਕਗ੍ਰਾਉਂਡ ਕੀਤਾ, ਜਿਹਦੀ ਇੰਗਲਿਸ਼ ਥੋੜੀ ਵੀ ਸਹੀ ਹੈ, ਉਹਨੇ ਬਹੁਤ ਜਲਦੀ ਗ੍ਰਾਸਪ ਕਰ ਜਾਂਦਾ। ਅਗਰ ਉਹਨੂੰ ਸਹੀ ਗਾਈਡਲਾਈਨ ਮਿਲੂਗੀ ਤਾਂ ਉਹ ਜਲਦੀ ਲੈ ਜਾਊਗਾ। ਮੈਂ ਇੱਥੇ ਪਰਸਨਲੀ ਉਹਨਾਂ ਬੱਚਿਆਂ ਨੂੰ ਵੀ ਟਾਰਗੇਟ ਕਰਨਾ ਚਾਹੁੰਦਾ ਜਿਨ੍ਹਾਂ ਦੇ ਅਗਰ ਬੈਂਡ ਪਹਿਲਾਂ ਰਹਿ ਗਏ। ਸਾਡੇ ਕੋਲ ਇਦਾਂ ਦੇ ਬੱਚੇ ਵੀ ਹੈਗੇ ਜਿਨ੍ਹਾਂ ਦੇ ਜਿਸ ਦਿਨ ਡੇ 1 ਤੇ 3.5 ਬੈਂਡ ਰਹਿ ਗਏ ਮੌਕ ਟੈਸਟ ਦੇ ਵਿੱਚ, ਦਾ ਇਨੀਸ਼ੀਅਲ ਮੌਕ ਟੈਸਟ ਉਹਨਾਂ ਦਾ 3.5 3 ਬੈਂਡ ਦਾ ਸੀਗਾ ਐਂਡ ਦੇ ਕ੍ਰੋਸਡ 6.5 ਦਾ ਬੈਰੀਅਰ ਵੀ। ਹਾਂ, ਓਵਰਆਲ ਉਹਨਾਂ ਨੂੰ 4-5 ਮਹੀਨੇ ਲੱਗੇ। ਤਾਂ ਇਹ ਮੈਂ ਹਰ ਇੱਕ ਬੱਚੇ ਨੂੰ ਕਹਿਣਾ ਚਾਹੁੰਦਾ ਜਿੱਥੇ ਵੀ ਪੜ੍ਹ ਰਹੇ ਹੈ ਕਿ ਡਿਸਹਾਰਟਨ ਨਹੀਂ ਹੋਣਾ ਆਪਾਂ।
ਜਿੰਨਾ ਜ਼ਿਆਦਾ ਤੁਸੀਂ ਮਿਹਨਤ ਕਰੋਗੇ, ਰਿਜ਼ਲਟਸ ਆ ਜਾਣੇ ਤੁਹਾਡੇ।
ਤੁਸੀਂ ਕਹਿ ਰਹੇ ਹੋ ਕਿ ਜਿਹੜੇ ਰੀਸੈਂਟ ਪਾਸ ਆਊਟ ਹੈ, ਉਹ ਇੱਥੇ ਆ ਕੇ ਐਡਮਿਸ਼ਨ ਲੈ ਸਕਦੇ ਆ, ਫ੍ਰੀ ਚ ਕੋਰਸ ਕਰ ਸਕਦੇ ਆ, ਪਰ ਕੁਝ ਬੱਚੇ ਅਜਿਹੇ ਵੀ ਆ ਜਿਹੜੇ ਡਿਸਹਾਰਟਨ ਹੋ ਚੁੱਕੇ ਆ, ਪਹਿਲਾਂ ਦੋ ਤਿੰਨ ਵਾਰੀ ਟਰਾਈ ਕਰ ਚੁੱਕੇ ਆ, ਬੈਂਡ ਨਹੀਂ ਆ ਰਹੇ, ਮੋਰਾਲ ਡਿੱਗ ਚੁੱਕਾ ਹੈ, ਉਹ ਆ ਸਕਦੇ, ਇੱਕ ਵਾਰੀ ਟਰਾਈ ਕਰ ਸਕਦੇ?
ਸਰ ਦੇਖੋ, ਉਹਨਾਂ ਲਈ ਤਾਂ ਅਸੀਂ ਸਪੈਸ਼ਲੀ ਇੱਕ T20 crash course introduce ਕੀਤਾ, ਜਿਹਦਾ ਵਰਲਡ ਕੱਪ ਚੱਲ ਰਿਹਾ, ਤੁਹਾਨੂੰ ਪਤਾ ਹੈ ਕਿ ਉਹਦਾ ਮਤਲਬ ਵਰਲਡ ਕੱਪ ਜਸਟ ਹੁਣੇ ਹੁਣੇ ਕਲੀਅਰ ਹੋਇਆ, ਉਹ ਜਿੱਤ ਗਏ। ਅਸੀਂ ਚਾਹੁੰਦੇ ਸਾਡੇ ਬੱਚੇ ਵੀ ਜਿੱਤ ਜਾਣ।
ਪਰ ਉਹ ਜੈਨੂਅਨਲੀ ਬੱਚੇ ਚਾਹੁੰਦੇ ਆ ਕਿ ਅਸੀਂ ਅੱਗੇ ਪਹੁੰਚੀਏ, ਅੱਗੇ ਨਿਕਲੀਏ, ਸਾਡਾ ਫਿਊਚਰ ਵੀ ਬ੍ਰਾਈਟ ਹੋਵੇ, ਲੇਕਿਨ ਬੈਂਡ ਨਹੀਂ ਆ ਰਹੇ। ਕਮੀ ਪੇਸ਼ੀ ਕੀ ਹੈ?
ਬਿਲਕੁਲ।
ਕਿ ਉਹਨਾਂ ਅੰਦਰ ਕੋਈ ਕਮੀ ਹੈ, ਕੋਈ ਇਨਹੈਬਿਲਿਟੇਸ਼ਨ ਹੈ, ਜਾਂ ਉਹਨਾਂ ਨੂੰ ਟੀਚਰ ਅੱਛੇ ਨਹੀਂ ਮਿਲੇ, ਪਰ ਉਹ ਫਿਰ ਵੀ ਆਹ ਹੁਣ ਵੀਡੀਓ ਦੇਖਣ ਤੋਂ ਬਾਅਦ ਮਨ ਬਣ ਰਿਹਾ ਕਿ ਜਾਈਏ ਯਾਰ, ਇੱਕ ਵਾਰੀ ਟਰਾਈ ਕਰ ਲਈਏ, ਤਾਂ ਉਹਨਾਂ ਨੂੰ ਕੀ ਕਹੋਗੇ?
ਸਰ ਇਹ ਸਪੈਸ਼ਲੀ ਉਹਨਾਂ ਬੱਚਿਆਂ ਲਈ ਟਾਰਗੇਟ ਕੀਤਾ ਹੈ, ਕਿਉਂਕਿ ਬੱਚਾ ਕੀ ਹੁੰਦਾ ਸਰ, ਦੋ ਵਾਰੀ ਪੇਪਰ ਦੇਣ ਤੋਂ ਬਾਅਦ, ਤਿੰਨ ਵਾਰੀ ਦੇਣ ਤੋਂ ਬਾਅਦ, ਇੱਕ ਉਹਨਾਂ ਦੇ ਪੈਸੇ ਲੱਗ ਗਏ IELTS ਦੇ ਐਗਜ਼ਾਮ ਤੇ, ਕਿਤੇ ਕੋਚਿੰਗਸ ਦੇ ਵਿੱਚ ਫੀਸਾਂ ਦੇ ਪੈਸੇ ਲੱਗ ਗਏ ਆ।
ਜੀ।
ਜਦੋਂ ਇੱਦਾਂ ਦੀ ਚੀਜ਼ ਹੁੰਦੀ ਹੈ ਨਾ, ਤਾਂ ਬੱਚੇ ਨੂੰ ਇੱਦਾਂ ਲੱਗਦਾ ਕਿ ਸ਼ਾਇਦ ਮੇਰੇ ਵੱਸ ਦਾ ਹੀ ਨਹੀਂ ਹੈ। ਅਸੀਂ ਉਹਨਾਂ ਬੱਚਿਆਂ ਨੂੰ ਕਹਿਣਾ ਚਾਹੁੰਦੇ, ਇੱਦਾਂ ਦੀ ਕੋਈ ਚੀਜ਼ ਨਹੀਂ ਹੈਗੀ ਜਿਹੜੀ ਨਹੀਂ ਪੋਸੀਬਲ ਹੈਗੀ, ਜਦੋਂ ਤੱਕ ਉਹ ਆਪ ਕੁਇਟ ਨਹੀਂ ਕਰਦੇ। ਅਸੀਂ ਉਹਨਾਂ ਲਈ ਹੈਲਪ ਕਰਾਂਗੇ। ਅਸੀਂ ਉਹਨਾਂ ਲਈ 20 ਦਿਨ ਦਾ ਕੋਰਸ, ਕ੍ਰੈਸ਼ ਕੋਰਸ ਲੈ ਕੇ ਆਏ ਹਾਂ। ਇਹ ਅਸੀਂ ਅਸੈਸਮੈਂਟ ਤੋਂ ਬਾਅਦ ਬੱਚੇ ਨੂੰ ਦੱਸ ਸਕਦੇ ਬੱਚੇ ਦਾ ਕਿਸ ਲੈਵਲ ਦਾ ਕੀ, ਕੋਈ ਡਿਜ਼ਾਇਰਡ ਬੈਂਡ ਤੋਂ ਥੋੜ੍ਹਾ ਜਿਹਾ ਘੱਟ ਰਹਿ ਜਾਂਦਾ ਆ, ਉਹਨੂੰ ਅਸੀਂ 20 ਦਿਨ ਰਿਗਰਸ ਉਹਦੀ ਟ੍ਰੇਨਿੰਗ ਪ੍ਰੈਕਟਿਸ ਕਰਾਉਣੀ ਹੈ। ਅਸੀਂ ਉਹਦੀ ਚੈਕਿੰਗ, ਉਹਨੂੰ ਰੈਗੂਲਰ ਫੀਡਬੈਕਸ ਦੇਣਾ ਹੈ, ਡੇ ਬਾਈ ਡੇ ਉਹਦਾ ਟ੍ਰੇਨਿੰਗ ਚੱਲੂਗੀ ਕਿ ਐਵਰੀ ਸਿੰਗਲ ਡੇ ਉਹਦੇ ਤੇ ਟੀਚਰ ਨੇ ਕੰਮ ਕਰਨਾ ਇੱਕ ਤਰੀਕੇ ਨਾਲ। 20 ਡੇਜ਼ ਅਸੀਂ ਰੈਗੂਲਰ ਪ੍ਰੈਕਟਿਸ ਕਰਕੇ ਉਸ ਬੱਚੇ ਨੂੰ T20 crash course ਦੇ ਥਰੂ ਅਸੀਂ ਉਹਦੇ ਕਲੀਅਰ ਕਰਾਉਣ ਦਾ ਉਹ ਦਿੰਦੇ, ਦਾਅਵਾ ਦੇ ਰਹੇ ਹਾਂ ਅਸੀਂ।
ਅੱਛਾ, ਦਾਅਵਾ 20 ਦਿਨ ਬਾਅਦ ਫਿਰ ਦੱਸ ਦੋਗੇ ਕਿ ਇਹਦੇ ਵਿੱਚ ਸਪੈਸ਼ਲ ਤੁਸੀਂ ਟ੍ਰੀਟਮੈਂਟ ਦਿੰਦੇ ਹੋ।
ਹਾਂ, ਕੈਸ਼ਬੈਕ ਗਾਰੰਟੀ ਤੱਕ ਹੈਗੀ ਹੈ ਸਰ ਇਹਦੇ ਵਿੱਚ। ਹਾਂ, ਕਿਉਂਕਿ ਸਰ ਦੇਖੋ, T20 cash ਔਰ ਜਿਹੜਾ ਸੁਪਰ 30 ਬੈਚ ਹੈ, ਇਹਦੇ 'ਚ ਇਹੀ ਫਰਕ ਆ। ਸੁਪਰ 30 ਬੈਚ ਉਹਨਾਂ ਬੱਚਿਆਂ ਲਈ ਹੈਗਾ ਜਿਹੜਾ ਆਲਰੇਡੀ ਕਰ ਚੁੱਕੇ, ਉਹਨਾਂ ਨੂੰ ਪ੍ਰੋਸੈਸ ਆਉਂਦੇ, ਉਹਨਾਂ ਨੂੰ ਆਪਾਂ ਬੈਟਰ ਪੜ੍ਹਾਵਾਂਗੇ, ਉਹਨਾਂ ਦੀ ਕਮੀਆਂ ਦਿਖਾ ਕੇ ਉਹਨਾਂ ਨੂੰ ਦੂਰ ਕਰਕੇ ਉਹਨਾਂ ਨੂੰ ਇੰਪਰੂਵਮੈਂਟ ਕਰਾਉਣਾ ਜਦੋਂ ਕਰਾਉਣਾ ਹੈ, ਤਾਂ ਉਸ ਤੋਂ ਬਾਅਦ ਉਹਨਾਂ ਬੱਚਿਆਂ ਦੇ ਚਾਂਸਸ ਆਫ ਅਪਰੂਵਲ ਬੈਟਰ ਹੋ ਜਾਂਦੇ, ਅਗਰ ਉਹ ਬੱਚੇ ਸਹੀ ਚੱਲਦੇ ਆ ਆਪਣੇ ਲੈਵਲ ਤੇ।
ਜੀ ਸਰ, ਤੁਹਾਡਾ ਬਹੁਤ ਅੱਛਾ ਉਪਰਾਲਾ ਹੈ ਕਿ ਜਿਹੜਾ ਤੁਸੀਂ ਕਿਹਾ ਕਿ ਬੱਚਿਆਂ ਨੂੰ ਜਿਹੜਾ ਬੈਚ ਤੁਸੀਂ ਸੁਪਰ 30 ਬੈਚ ਦੇ ਰਹੇ ਹੋ, ਬੱਚਿਆਂ ਨੂੰ ਬਹੁਤ ਹੈਲਪ ਹੋ ਜਾਣੀ ਹੈ। ਪਰ ਨਾਲ ਦੀ ਨਾਲ ਇੱਕ ਸਵਾਲ ਬਹੁਤ ਇੰਪੋਰਟੈਂਟ ਹੈ ਕਿ ਬਹੁਤ ਸਾਰੇ ਭੈਣ ਭਰਾ ਅਜਿਹੇ ਹੋਣਗੇ ਜਿਨ੍ਹਾਂ ਕੋਲ ਵਹੀਕਲ ਹੈ, ਜਿਹੜੇ ਮੈਨੇਜ ਕਰ ਸਕਦੇ ਆ, ਪਰ ਆਪਣਾ ਨੈਸਟ ਅਬਰੋਡ ਜਿਹੜਾ ਤੁਹਾਡਾ ਆਫਿਸ ਹੈ, ਤੁਹਾਡਾ ਆਇਲਸ ਸੈਂਟਰ ਹੈ, ਇਹ ਬੇਗਮਪੁਰ ਗੇਟਾਂ ਤੇ ਸ਼ਹਿਰ ਤੋਂ ਥੋੜਾ ਹਟ ਕੇ ਹੈ।
ਜੀ।
ਹੈ ਤਾਂ ਇੱਥੇ ਪੀਸ ਬਹੁਤ ਹੈ, ਪਰ ਫਿਰ ਵੀ ਜਿਹਨਾਂ ਕੋਲ ਕੋਈ ਵਹੀਕਲ ਨਹੀਂ ਹੈ, ਕੋਈ ਕਨਵੀਨੀਅੰਸ ਨਹੀਂ ਹੈ, ਉਹਨਾਂ ਦੀ ਆਪਾਂ ਕਿਵੇਂ ਐਕਸਟਰਾ ਹੈਲਪ ਕਰ ਸਕਦੇ ਹਾਂ?
ਸਰ ਅਗੇਨ, ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ, ਨੋ ਹਿਡਨ ਕੋਸਟ, ਸਾਡਾ ਫ੍ਰੀ ਆਫ ਕੋਸਟ ਸਾਡਾ ਪਿਕ ਐਂਡ ਡ੍ਰੌਪ ਸਰਵਿਸ ਹੈਗੀ ਹੈ, ਜਿਹੜੀ ਕਿ ਸ਼ਹਿਰ ਦੇ ਤਿੰਨ ਮੇਨ ਪੁਆਇੰਟਾਂ ਤੋਂ ਚੱਲਦੀ ਹੈ। ਬੱਸ ਸਟੈਂਡ ਅਗਰ ਬੱਚੇ ਪਹੁੰਚ ਜਾਂਦੇ ਜਿਹੜੇ ਪਿੰਡਾਂ ਤੋਂ ਆ ਰਹੇ ਆ, ਜਿਹੜੇ ਆਪਣੇ ਚੰਡੀਗੜ੍ਹ ਚੌਂਕ ਤੇ ਪਹੁੰਚ ਸਕਦੇ ਆ, ਜਾਂ ਜਿਹੜੇ ਬੱਚੇ ਸਲੋ ਚੌਂਕ ਤੇ ਪਹੁੰਚ ਸਕਦੇ ਆ, ਉਹਨਾਂ ਬੱਚਿਆਂ ਨੂੰ ਅਸੀਂ, ਹਾਂ, ਨਹਿਰੂ ਗੇਟ ਤੇ, ਉਹਨਾਂ ਨੂੰ ਆਪਾਂ ਮਤਲਬ ਫ੍ਰੀ 'ਚ ਲੈ ਕੇ ਆਵਾਂਗੇ ਔਰ ਸ਼ਾਮੀ ਫ੍ਰੀ ਛੱਡ ਕੇ ਆਵਾਂਗੇ, ਚਾਹੇ ਉਹ ਫ੍ਰੀ ਸੁਪਰ 30 ਬੈਚ ਹੀ ਕਿਉਂ ਨਾ ਹੋਣ।
ਨਹਿਰੂ ਗੇਟ ਤੇ, ਠੀਕ ਹੈ ਜੀ।
ਉਹ ਵੀ ਸਾਰਾ ਖਰਚਾ ਅਸੀਂ ਹੀ ਕਰ ਰਹੇ ਹਾਂ। ਬੱਚਾ ਸਿਰਫ ਪੜ੍ਹਨ ਦਾ ਇੱਛੁਕ ਹੋਵੇ, ਉਹ ਚਾਹੁੰਦਾ ਹੋਵੇ ਕਿ ਮੈਂ ਆਪਣੇ ਡਿਜ਼ਾਇਰ ਲੈ ਕੇ ਮੈਂ ਆਪਣੀ ਕੈਪੇਬਿਲਿਟੀਜ਼ ਨੂੰ।
ਮੈਨੂੰ ਲੱਗਦਾ ਪਿਛਲੀ ਵਾਰ ਕੋਈ ਜ਼ਿਆਦਾ ਕਮਾਈ ਤਾਂ ਨਹੀਂ ਹੋ ਗਈ ਜਿਹੜਾ ਤੁਸੀਂ ਡੋਨੇਸ਼ਨ ਵਾਲੇ ਪਾਸੇ ਹੋ ਗਏ, ਲੈ ਕੇ ਵੀ ਆਵਾਂਗੇ, ਛੱਡ ਕੇ ਵੀ ਆਵਾਂਗੇ, ਫੀਸ ਵੀ ਨਹੀਂ ਲੈਣੀ।
ਸਰ ਦੇਖੋ, ਉਹ ਰੱਬ ਦੀ ਮਿਹਰ ਹੈਗੀ ਹੈ, ਸਭ ਤੇ ਰਹਿੰਦੀ ਹੈ, ਸਭ ਤੇ ਰਹੇ, ਅੱਗੇ ਵੀ ਕੰਮ ਚੱਲਦਾ ਰਹੇ ਸਭ ਦਾ। ਪਰ ਅਗਰ ਤੁਸੀਂ ਸਾਥ ਨਾਲ ਨਾਲ ਦੇਈ ਚੱਲੋਗੇ ਤਾਂ ਰੱਬ ਦੀ ਮਿਹਰ ਚੱਲੀ ਚੱਲਣੀ ਹੈ। ਰੋਟੀ ਪੂਰੀ ਹੋ ਜਾਵੇ, ਉਸ ਤੋਂ ਬਾਅਦ ਅੱਗੇ ਦੇਣ ਨੂੰ ਆਦਮੀ ਨੂੰ ਹਿਚਕਣਾ ਨਹੀਂ ਚਾਹੀਦਾ ਹੈ।
ਮਤਲਬ ਆਪਾਂ ਕਲੀਅਰ ਕਰ ਦਈਏ ਜੀ ਜੋ ਰੋਹਿਤ ਜੀ ਨੇ ਦੱਸਿਆ ਕਿ ਤੁਸੀਂ 2 ਮਹੀਨਾ ਫ੍ਰੀ 'ਚ ਇੱਥੇ IELTS ਦੀ ਕੋਚਿੰਗ ਵੀ ਲੈ ਸਕਦੇ ਹੋ। ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਕੋਲ ਕਨਵੀਨੀਅੰਸ ਬਹੁਤ ਮੁਸ਼ਕਿਲ ਹੋ ਜਾਣੀ ਹੈ, ਯਾਰ ਕੌਣ ਛੱਡ ਕੇ ਆਊਗਾ, ਨੈਸਟ ਅਬਰੋਡ ਥੋੜਾ ਜਿਹਾ ਸ਼ਹਿਰ ਤੋਂ ਹਟ ਕੇ, ਤਾਂ ਕਹਿੰਦੇ ਲੈ ਕੇ ਵੀ ਅਸੀਂ ਆਵਾਂਗੇ, ਛੱਡ ਕੇ ਵੀ ਆਪਾਂ ਆਵਾਂਗੇ, ਸਾਡੀ ਜ਼ਿੰਮੇਵਾਰੀ ਹੈ, ਤੁਹਾਡੇ ਤੋਂ ਉਹਦੇ ਲਈ ਵੀ ਕੋਈ ਚਾਰਜੇਸ ਨਹੀਂ ਲਏ ਜਾਣਗੇ। ਰੋਹਿਤ ਜੀ, ਇੱਕ ਸਵਾਲ ਲਾਸਟ ਬਹੁਤ ਜ਼ਰੂਰੀ ਹੈ।
ਜੀ।
ਕੁਝ ਲੋਕ ਕਹਿੰਦੇ, ਅਸੀਂ ਸੋਸ਼ਲ ਮੀਡੀਆ ਤੇ ਵੀ ਦੇਖ ਚੁੱਕੇ ਹਾਂ, ਚਾਹੇ YouTube ਹੈ, ਚਾਹੇ Facebook, ਚਾਹੇ ਇੰਸਟਾ ਤੇ, ਕਹਿੰਦੇ ਰੁਝਾਨ ਪਹਿਲਾਂ ਨਾਲੋਂ ਘਟਿਆ, ਬਹੁਤ ਸਾਰੇ ਪਲੱਸ 2 ਤੋਂ ਬਾਅਦ ਬੱਚੇ ਹੁਣ ਇੱਥੇ ਹੀ ਕੋਰਸ ਕਰਨਾ ਚਾਹੁੰਦੇ, ਇੱਥੇ BA graduation, ਇੱਥੇ BBA, BCA, ਅਜਿਹੇ ਕੋਰਸਸ ਵੱਲ ਨੂੰ ਉਹਨਾਂ ਦਾ ਧਿਆਨ ਜਾ ਰਿਹਾ।
ਜੀ।
ਮਾਪੇ ਵੀ ਥੋੜੇ ਵਰਿਡ ਆ ਕਿ ਯਾਰ ਕੈਨੇਡਾ ਕੰਮ ਮਿਲੇਗਾ ਕਿ ਨਹੀਂ ਮਿਲੇਗਾ। ਤੁਸੀਂ ਦੱਸੋ, ਪ੍ਰੈਜ਼ੈਂਟ ਸਿਨੈਰੀਓ ਕੀ ਕਹਿੰਦਾ ਹੈ? ਰੁਝਾਨ ਘਟਿਆ ਕਿ ਰੁਝਾਨ ਬਰਕਰਾਰ ਹੈ?
ਸਰ, ਇਹਦੇ ਚ ਨਾ ਤੁਸੀਂ ਦੋ ਬਹੁਤ ਇੰਪੋਰਟੈਂਟ ਗੱਲਾਂ ਤੇ ਪੁਆਇੰਟ ਰੱਖਿਆ। ਇੱਕ ਕਿ ਉਹੀ ਕਿ ਬੱਚੇ ਇੱਥੇ ਪੜ੍ਹਨਾ ਚਾਹੁੰਦੇ ਉਧਰ ਦੀ ਬਜਾਏ, ਦੂਜਾ ਕੰਮ ਦੀ ਗੱਲ ਦੀ ਆਪਾਂ ਗੱਲ ਕਰਦੇ ਪਏ, ਉੱਥੇ ਕੰਮ ਮਿਲ ਰਿਹਾ ਨਹੀਂ ਮਿਲ ਰਿਹਾ। ਮੈਂ ਪਹਿਲੇ ਪੁਆਇੰਟ ਤੇ ਆਉਂਗਾ। ਇਹ ਰੁਝਾਨ ਸਰ ਬੇਸਿਕਲੀ ਕੈਨੇਡਾ ਨੇ ਨਾ ਹੁਣ ਦਸੰਬਰ ਤੋਂ ਲੈ ਕੇ ਹੁਣ ਥੋੜੇ ਥੋੜੇ ਟਾਈਮ ਤੇ ਕੁਝ ਰੀਸੈਂਟ ਚੇਂਜਸ ਕੀਤੇ ਆ। ਉਹ ਚੇਂਜਸ ਦਾ ਕੀ ਹੈਗਾ, ਹੁਣ ਜ਼ਿਆਦਾਤਰ ਏਜੰਟਸ ਕਿਉਂਕਿ ਇੱਥੇ ਮਤਲਬ ਡਿਪੈਂਡ ਕਰਦੇ ਕਿਸੇ ਹੋਰ ਦੀ ਇਨਫੋਰਮੇਸ਼ਨ ਤੇ, ਇਸ ਕਰਕੇ ਉਹ ਕਮਿਊਨੀਕੇਸ਼ਨ ਵੱਧ ਮਤਲਬ ਕਮਿਊਨੀਕੇਟ ਨਹੀਂ ਹੋ ਪਾਉਂਦਾ ਬੱਚਿਆਂ ਨਾਲ।
ਗੈਪ ਪੈ ਜਾਂਦਾ।
ਦੂਸਰੀ ਪੁਆਇੰਟ ਹੈ ਕਿ ਕੁਝ ਅੱਜ ਕੱਲ੍ਹ ਤੁਸੀਂ ਜਿੱਦਾਂ ਸੋਸ਼ਲ ਮੀਡੀਆ ਦੀ ਗੱਲ ਕਰਤੀ, ਤੁਸੀਂ ਸੋਸ਼ਲ ਮੀਡੀਆ ਤੇ ਦੇਖੋਗੇ ਜਿਹੜੇ ਉਹਨਾਂ ਦੇ ਟੈਗ ਲਾਈਨਸ ਹੈਗੇ ਆ, ਜਿਹੜੇ ਉਹਨਾਂ ਦੇ ਮਤਲਬ ਆਪਣੇ ਥੰਬਨੇਲਸ ਕਹਿੰਦੇ ਆ, ਉਹ ਕੈਨੇਡਾ 'ਚ ਵਰਕ ਪਰਮਿਟ ਨਹੀਂ ਰਿਹਾ, ਕੈਨੇਡਾ 'ਚ ਵੀਜ਼ੇ ਨਹੀਂ ਲੱਗਦੇ। ਉਹ ਆਪਣੇ Subscribr ਵਧਾਉਣ ਲਈ, ਆਪਣੀ ਇਮੇਜ ਜਿਹੜੀ ਆਪਣੀ ਇਨਕਮ ਜਨਰੇਟ ਕਰਨ ਲਈ ਉਹ ਮਿਸ ਇਨਫੋਰਮੇਸ਼ਨ ਵੀ ਸਪਰੈਡ ਕਰਦੇ ਆ। ਆਪਾਂ ਅਗਰ ਗੱਲ ਕਰਦੇ ਹਾਂ ਸਰ, ਕੋਈ ਇੱਦਾਂ ਦਾ ਪਲੱਸ 2 ਦਾ ਬੱਚਾ ਜਿਹੜਾ ਉੱਥੇ ਜਾਣਾ ਚਾਹੁੰਦਾ, ਉਹਦਾ ਕੋਈ ਵਰਕ ਪਰਮਿਟ ਤੇ ਪ੍ਰੋਬਲਮ ਨਹੀਂ ਹੈਗੇ। ਪਹਿਲਾਂ ਵੀ ਕੁਝ ਕਾਲਜਸ ਇੱਦਾਂ ਦੇ ਸੀਗੇ ਜਿਨ੍ਹਾਂ 'ਚ ਵਰਕ ਪਰਮਿਟ ਨਹੀਂ ਹੁੰਦਾ ਸੀਗਾ। ਅੱਜ ਵੀ ਕੁਝ ਕਾਲਜਸ ਇੱਦਾਂ ਦੇ ਹੈਗੇ, ਅੱਜ ਵੀ ਉੱਥੇ ਇੱਦਾਂ ਦੇ ਕਾਲਜ ਹੈਗੇ, ਚਾਹੇ ਉਹ ਪ੍ਰਾਈਵੇਟ ਹੈਗੇ ਚਾਹੇ ਉਹ ਪਬਲਿਕ ਹੈਗੇ, ਜਿਨ੍ਹਾਂ ਦੇ ਵਰਕ ਪਰਮਿਟ ਅਪਰੂਵਡ ਹੈਗੇ ਹੈ। ਤਾਂ ਬੱਚਾ ਉੱਥੇ ਇੱਦਾਂ ਨਹੀਂ ਕਿ ਸਿਰਫ ਪ੍ਰਾਈਵੇਟ ਕਾਲਜ ਖਰਾਬ ਹੀ ਹੈ, ਬਹੁਤ ਸਾਰੇ ਪ੍ਰਾਈਵੇਟ ਕਾਲਜਸ ਹੈਗੇ ਜਿਨ੍ਹਾਂ ਦੇ ਵਰਕ ਪਰਮਿਟ ਹੈਗੇ ਹੈ। ਤਾਂ ਬੱਚਿਆਂ ਨੂੰ ਰਾਦਰ ਪਬਲਿਕ ਔਰ ਪ੍ਰਾਈਵੇਟ ਦੀ ਬਜਾਏ ਇਹ ਪੁੱਛਣਾ ਚਾਹੀਦਾ ਕਿ ਮੇਰਾ ਕਾਲਜ 'ਚ ਵਰਕ ਪਰਮਿਟ ਹੈ ਕਿ ਨਹੀਂ ਹੈ। ਦੂਜਾ ਹੈਗਾ ਜਿਹੜਾ ਕੰਮ ਦੀ ਸਿਚੁਏਸ਼ਨ ਦੀ ਤੁਸੀਂ ਗੱਲ ਕਰਦੇ ਹੈ, ਕੰਮ ਸਰ ਇਦਾਂ ਹੈ ਕਿ ਅਗਰ ਮੈਂ ਪਰਸਨਲ ਲੈਵਲ ਤੇ ਗੱਲ ਕਰਦਾ ਤੁਹਾਡੇ ਨਾਲ ਜਾਂ ਆਮ ਜੋ ਬੰਦੇ ਸੁਣਨਾ ਚਾਹੁੰਦੇ, ਆਪਾਂ ਲੋਕਾਂ ਕੋਲ ਸੁਣ ਲੈਂਦੇ ਉੱਥੇ ਕੰਮ ਹੈ ਨਹੀਂ, ਕੰਮ ਹੈ ਨਹੀਂ। ਕੀ ਕੋਈ ਬੰਦਾ ਉੱਥੇ ਵਾਪਿਸ ਆ ਸਕਦਾ? ਆਇਆ ਹੈਗਾ ਜਿਹੜਾ ਨੋਨ ਹੋਵੇ ਕਿ ਸਰ ਉੱਥੇ ਕੰਮ ਨਹੀਂ ਸੀਗਾ, ਇਸ ਕਰਕੇ ਮੈਂ ਵਾਪਿਸ ਮੁੜਿਆ?
ਸਟਰਗਲ ਤਾਂ ਕਰਨਾ ਹੀ ਪੈਂਦਾ।
ਦੇਖੋ ਸਰ, ਇੱਥੇ ਕੀ ਹੈ, ਇੱਕ ਬੰਦੇ ਦਾ ਘਰ 'ਚ ਰੋਟੀ ਚਲਾਉਣਾ ਸੌਖਾ ਆ, ਉਹਨੇ 1000, 2000, 3000 ਤੋਂ ਵੱਧ ਦਾ ਰਾਸ਼ਨ ਨਹੀਂ ਚਲਾਉਣਾ। ਲੇਕਿਨ ਅਗਰ ਇੱਕ ਬੰਦਾ ਉੱਥੇ ਫ੍ਰੀ ਬੈਠਾ, ਉਹਨੂੰ 60,000 ਰੁਪਏ ਹਰ ਮਹੀਨਾ ਚਾਹੀਦਾ ਆ, ਤਾਂ ਮੈਨੂੰ ਨਹੀਂ ਲੱਗਦਾ ਜਿਹੜੇ ਪੇਰੈਂਟਸ ਇੱਥੋਂ ਪਹਿਲਾਂ ਆਪਣੇ ਔਖੇ ਸੌਖੇ ਕਰਕੇ ਸਾਰੇ ਪੈਸੇ ਕਰਕੇ ਭੇਜਦੇ ਆ, ਉੱਥੇ ਉਹ ਹਰ ਮਹੀਨੇ 60,000 ਦੇ ਪਾਣਗੇ। $1000 ਹਰ ਮਹੀਨੇ ਨਹੀਂ ਸਪਾਂਸਰ ਕਰ ਸਕਦੇ। ਉਹ ਜਿਸ ਬੱਚੇ ਕੋਲ ਕੰਮ ਨਹੀਂ ਹੈਗਾ, ਉਹ ਵਾਪਿਸ ਆਊਗਾ। ਥੋੜਾ ਜਿਹਾ ਚੀਜ਼ੇ ਸਿਚੁਏਸ਼ਨ ਆਬਵੀਅਸਲੀ ਸਰ, ਅਗਰ ਆਪਾਂ ਨਹੀਂ ਕੰਮ ਸਿੱਖ ਕੇ ਜਾ ਰਹੇ ਹਾਂ, ਕੋਈ ਆਪਾਂ ਨੂੰ ਨਹੀਂ ਸਕਿੱਲਸ ਆਉਂਦੀ ਹੈ, ਤਾਂ ਹਾਂ ਤਕਲੀਫ ਹੋਊਗੀ, ਸਾਨੂੰ ਸਟਰਗਲ ਕਰਨਾ ਪਏਗਾ।
ਐਡਜਸਟ ਹੋਣ ਨੂੰ ਟਾਈਮ ਲੱਗੇਗਾ। ਔਰ ਤੁਹਾਡੀ ਗੱਲ ਬਹੁਤ ਜੈਨੂਅਨ ਹੈ, ਕੋਈ ਵਾਪਸ ਤਾਂ ਆਇਆ ਹੀ ਨਹੀਂ ਕੋਈ।
ਦੇਖੋ ਮਤਲਬ ਅਗਰ ਹਾਂ
ਕਹਿ ਤਾਂ ਸਾਰੇ ਦਿੰਦੇ ਕਿ ਔਖਾ, ਲੇਕਿਨ ਵਾਪਸ ਕੋਈ ਨਹੀਂ ਆਉਂਦਾ।
ਜਿਹਦੇ ਜੋ ਵਾਪਸ ਆ ਰਿਹਾ, ਤੁਸੀਂ ਆਪਣੇ ਆਪ ਅਸੈਸ ਕਰਕੇ ਦੇਖ ਲਿਓ ਕਿ ਉਹ ਮਜਬੂਰੀ ਕਰਕੇ ਵਾਪਸ ਆਇਆ ਕਿ ਬਾਈ ਚੋਇਸ ਆਇਆ। ਬਾਈ ਚੋਇਸ ਪਿੱਛੇ ਫੈਮਿਲੀ ਬਿਜ਼ਨਸ ਬਹੁਤ ਵਧੀਆ ਹੈ, ਅਗਲਾ ਕਹਿੰਦਾ ਜੀ ਉੱਥੇ ਲੱਗ ਗਿਆ, ਹੁਣ ਵਾਪਸ ਆ ਕੇ ਸਾਹਮਣੇ ਚੰਗੇ ਤੋਂ ਵਾਪਸ ਆ ਜਾਂਦੇ ਆ।
ਪਿੱਛੇ ਹਾਲਾਤ ਚੰਗੇ ਨੇ।
ਜਿਹੜੇ ਬੱਚੇ ਇੱਥੋਂ ਪਤਾ ਹੈ ਕਿ ਜਿਨ੍ਹਾਂ ਨੂੰ ਘਰ ਸਾਹਮਣਾ, ਕੋਈ ਵੀ ਵਾਪਸ ਨਹੀਂ ਆ ਰਿਹਾ।
ਫਿਰ ਕਹੂੰਗਾ ਟਫ ਹੈ ਜ਼ਰੂਰ, ਕਿਉਂਕਿ ਆਪਾਂ ਇੱਕ ਤਾਂ ਕੰਸਨਟਰੇਟਿਡ ਹੋ ਗਏ ਹਾਂ। ਜ਼ਿਆਦਾਤਰ ਲੋਕ ਬਰੈਂਪਟਨ ਜਾਂ ਸਰੀ ਜਾਣਾ ਚਾਹੁੰਦੇ, ਜਿਸ ਵਜ੍ਹਾ ਨਾਲ ਉੱਥੇ ਥੋੜ੍ਹੀ ਜਿਹੀ ਜੋਬ ਓਪਰਚੁਨਿਟੀਜ਼ ਘੱਟ ਗਈਆਂ। ਪਰ ਜਾਂ ਤਾਂ ਤੁਸੀਂ ਸਕਿੱਲ ਸਿੱਖ ਕੇ ਜਾਂਦੇ ਹੈ, ਕਿਸੇ ਨੂੰ ਕੰਮ ਆਉਂਦਾ ਹੈ, ਕੋਈ ਸਿਕਿਉਰਿਟੀ ਦਾ ਕੋਰਸ ਕਰਕੇ ਜਾਂਦਾ ਹੈ, ਕੋਈ ਆਪਣਾ ਉੱਥੇ ਹੇਅਰ ਕਟਿੰਗ ਸਲੂਨ ਦਾ ਕੰਮ ਸਿੱਖ ਕੇ ਜਾਂਦਾ ਹੈ, ਕੁੜੀਆਂ ਹੈਗੀ ਮੇਕਅਪ ਆਰਟਿਸਟ ਦਾ ਕੰਮ ਸਿੱਖ ਕੇ ਜਾਂਦੀ ਹੈ, ਕੋਈ ਕਾਰਪੈਂਟਰੀ, ਕਿਸੇ ਨੂੰ ਕੁਕਿੰਗ ਦੀ ਸਕਿੱਲਸ ਆਉਂਦੀ ਹੈ, ਉਹਨਾਂ ਨੂੰ ਜੋਬ ਪਹਿਲਾਂ ਮਿਲਣੀ ਹੈ। ਜਿਹੜਾ ਬੱਚਾ ਕੋਈ ਕੰਮ ਹੀ ਨਹੀਂ ਸਿੱਖਦਾ, ਸਿੱਧਾ 12th ਕੀਤੀ, ਪੇਰੈਂਟਸ ਨੇ ਉਹਨੂੰ ਸਾਰੀ ਫੈਸਿਲਿਟੀਜ਼ ਦਿੱਤੀਆਂ ਹੈ, ਸਾਰੇ ਦਿਨ ਸਨੈਪਚੈਟ, ਵੀਡੀਓ ਗੇਮ, PUBG ਕਹਿ ਲਓ ਤੁਸੀਂ।
ਤੇ ਸਾਰਾ ਦਿਨ ਸਨੈਪਚੈਟ ਤੇ ਬਿਜ਼ੀ ਹੈ, ਇੰਸਟਾ ਤੇ ਬਿਜ਼ੀ ਹੈ,
ਅੱਜ ਕੱਲ੍ਹ ਦੇ ਬੱਚੇ ਤਾਂ ਸਰ ਗੇਮ ਖੇਡਦੇ ਵੀ ਨਹੀਂ, ਬਾਹਰ ਵੀ ਨਹੀਂ ਗੇਮ ਖੇਡਦੇ, ਉਹ ਫੋਨਸ ਤੇ ਹੀ ਰਹਿ ਜਾਂਦੇ ਆ, ਸੋਸ਼ਲ ਮੀਡੀਆ ਤੇ ਰਹਿ ਜਾਂਦੇ ਆ। ਸਵੇਰੇ ਫਰੈਂਡਸ ਦੇ ਇਨਫਲੂਐਂਸ ਤੇ ਆ ਕੇ ਕਿ ਫਰੈਂਡ ਮੇਰਾ ਬਾਹਰ ਚਲ ਗਿਆ, ਮੈਂ ਵੀ ਚਲ ਜਾਣਾ ਹੈ, ਉਸ ਬੱਚੇ ਨੂੰ ਤਕਲੀਫ ਜ਼ਿਆਦਾ ਹੋਣੀ ਹੈ।
ਜਿਹਦੇ ਕੋਲ ਕੋਈ ਸਕਿੱਲ ਨਹੀਂ ਹੈ ਕੋਈ।
ਬਾਕੀ ਕੈਨੇਡਾ ਸਰ ਇਦਾਂ ਨਹੀਂ ਕਿ ਕੈਨੇਡਾ ਬੰਦ ਹੋ ਗਿਆ, ਕੈਨੇਡਾ ਪੂਰਾ ਓਪਨ ਹੈ, ਹਮੇਸ਼ਾ ਤੋਂ ਹੀ ਓਪਨ ਹੈ, ਬਸ ਉਹ ਆਰਗੇਨਾਈਜ਼ ਹੋ ਗਿਆ ਆ ਥੋੜਾ ਜਿਹਾ।
ਥੋੜਾ ਮਤਲਬ ਤੁਹਾਡੇ ਕਹਿਣ ਮਤਲਬ ਕਿ ਚੇਂਜਸ ਆਈਆਂ, ਬੈਨ ਨਹੀਂ ਹੋਇਆ ਕੁਝ ਵੀ।
ਕੁਝ ਵੀ ਬੰਦ ਨਹੀਂ ਹੋਇਆ ਸਰ, ਕੁਝ ਵੀ ਨਹੀਂ ਹੋਇਆ। GIC ਵੱਧ ਗਈ, ਉਹ GIC ਬੱਚੇ ਨੂੰ ਵੀ ਵਾਪਿਸ ਮਿਲਣੀ ਹੈ। ਉਹਦਾ ਆਪਣੇ ਖਰਚੇ ਉੱਥੇ ਐਕਸਪੈਂਸਸ ਵੱਧ ਗਏ ਸੀਗੇ ਘਰ ਦੇ, ਉਹ ਵਾਪਿਸ ਬੱਚੇ ਨੂੰ ਕਰ ਦਿੰਦੇ ਹੈ। ਕੋਈ ਵੀਜ਼ਾ ਨੂੰ ਪ੍ਰੋਬਲਮ ਨਹੀਂ, ਕੋਈ ਸਪਾਊਸਸ ਨੂੰ ਪ੍ਰੋਬਲਮ ਨਹੀਂ। ਈਵਨ ਪਲੱਸ 2 ਦਾ ਬੱਚਾ ਜਿਹੜਾ ਸਪਾਊਸ ਨਹੀਂ ਲੈ ਕੇ ਜਾ ਸਕਦਾ, ਜੋ ਕਿ ਇੱਕ ਸਭ ਤੋਂ ਵੱਡੀ ਰੂਮਰ ਚੱਲਦੀ ਹੈ, ਉਹ ਵੀ ਲੈ ਕੇ ਜਾ ਸਕਦਾ ਆ।
ਪਰ ਉਹ ਕਿਹੜੇ ਕੇਸ ਲੈ ਕੇ ਜਾ ਸਕਦਾ?
ਬਟ ਉੱਥੇ ਕੁਝ ਸਿਲੈਕਟਡ ਕੋਰਸ ਸਰ ਗਵਰਨਮੈਂਟ ਨੇ ਅਪਰੂਵ ਕੀਤੇ ਹੈ, ਜਿਨ੍ਹਾਂ ਨੂੰ ਉਹਨਾਂ ਨੂੰ ਲੱਗਦਾ ਐਜੂਕੇਸ਼ਨ ਦਾ ਕੋਈ ਕੋਰਸ ਹੈ, ਇੰਜੀਨੀਅਰਿੰਗ ਦੇ ਕੋਰਸਿਸ ਹੈ।
ਕੋਈ ਰਿਸਰਚ ਦਾ ਕੋਰਸ ਹੈ?
ਨਹੀਂ ਸਰ, ਉਹ UK ਹੈਗਾ ਜਿਹੜਾ ਰਿਸਰਚ ਕੋਰਸ ਦੇ ਵਿੱਚ ਮਾਸਟਰ ਤੋਂ ਬਾਅਦ ਆ। ਕੈਨੇਡਾ ਦੇ ਵਿੱਚ ਬੈਚਲਰ ਡਿਗਰੀਜ਼ ਹੈਗੀ ਕਾਫੀ ਸਾਰੀ, ਇੰਜੀਨੀਅਰਿੰਗਸ ਹੈਗੀ ਹੈ, ਡਾਕਟਰੀ ਦੀ ਲਾਈਨ ਹੈਗੀ ਹੈ, ਐਜੂਕੇਸ਼ਨ ਦੀ ਲਾਈਨ ਹੈਗੀ ਹੈ, ਕੋਈ ਸਿਲੈਕਟਡ ਯੂਨੀਵਰਸਿਟੀਜ਼ ਹੈ। ਅਗਰ ਕੋਈ ਇੱਦਾਂ ਦਾ ਹੈਗੇ ਜਿਹੜੇ ਮੈਰਿਡ ਹੈਗੇ ਇੱਥੇ ਐਂਡ ਆਪਣਾ ਫਿਊਚਰ ਦੇਖਦੇ ਦੋਨੋਂ ਬਾਹਰ, ਤਾਂ ਉਹ ਵੀ ਜਾ ਸਕਦੇ ਹੈ।
ਚਲੋ, ਜਾਂਦੇ ਜਾਂਦੇ ਜਿਹੜਾ ਅੱਜ ਦਾ ਵਿਸ਼ਾ, ਜਿਹੜੇ ਭੈਣ ਭਰਾ ਦੇਖ ਰਹੇ, ਜਿਹੜੇ ਇੱਥੇ ਐਡਮਿਸ਼ਨ ਲੈਣਾ ਚਾਹੁੰਦੇ ਔਰ ਤੁਸੀਂ ਆਫਰ ਦੇ ਦਿੱਤੀ ਹੈ ਕਿ ਸੁਪਰ 30 ਬੈਚ ਵਿੱਚ ਫ੍ਰੀ ਚ ਉਹਨਾਂ ਨੂੰ ਪੜ੍ਹਾਓਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਾਂਦੇ ਜਾਂਦੇ?
ਕਿ ਪਲੀਜ਼ ਤੁਸੀਂ ਪੈਸੇ ਕਰਕੇ ਆਪਣੇ ਆਪ ਨੂੰ ਨਾ ਰੋਕੋ, ਤੁਸੀਂ ਫ੍ਰੀ ਆਫ ਕੋਸਟ ਆਓ, ਪੜ੍ਹੋ। ਤੁਸੀਂ ਕਿਤੇ ਹੋਰ ਪੜ੍ਹ ਰਹੇ ਹੋ, ਤੁਹਾਡੀ ਛੁੱਟੀਆਂ ਚੱਲ ਰਹੀਆਂ, ਤੁਸੀਂ ਤਾਂ ਵੀ ਆ ਕੇ ਸਾਡੇ ਕੋਲ ਕੰਟੈਕਟ ਕਰਕੇ ਆਪਣੇ ਪੜ੍ਹਾਈ ਸ਼ੁਰੂ ਕਰ ਸਕਦੇ ਹੈ। ਜੇ ਤੁਸੀਂ ਬਾਹਰ ਜਾਣ ਦਾ ਮਨ ਹੈਗਾ, ਸਿਰਫ ਘਬਰਾਏ ਹੋਏ ਸੀਗੇ ਕਿ ਤੁਹਾਨੂੰ ਕੋਈ ਕਾਉਂਸਲਿੰਗ ਨਹੀਂ ਸਹੀ ਕਰਦਾ, ਤਾਂ ਤੁਸੀਂ ਆ ਕੇ ਸਹੀ ਕਾਉਂਸਲਿੰਗ ਲੈ ਕੇ ਵੀ ਫ੍ਰੀ ਚ ਪੜ੍ਹ ਸਕਦੇ ਹੈ। ਤੁਸੀਂ ਆਓ, ਪੜ੍ਹੋ, ਆਪਣਾ ਰਿਜ਼ਲਟ ਲਓ, ਫਿਰ ਤੁਸੀਂ ਡਿਸਾਈਡ ਕਰ ਲਓ ਕਿ ਤੁਸੀਂ ਬਾਹਰ ਜਾਣਾ ਹੈ, ਨਹੀਂ ਜਾਣਾ, ਕੀ ਕੰਡੀਸ਼ਨਸ ਹੈਗੇ ਤੁਹਾਡੇ।
ਤਾਂ ਬਹੁਤ ਚੰਗੀ ਗੱਲ ਸਰ ਉਹਨਾਂ ਨੇ ਕਹੀ ਹੈ ਕਿ ਪੈਸੇ ਕਰਕੇ ਤੁਹਾਡਾ ਸ਼ੌਂਕ, ਤੁਹਾਡਾ ਜਜ਼ਬਾ ਟੁੱਟਣਾ ਨਹੀਂ ਚਾਹੀਦਾ। ਜ਼ਰੂਰੀ ਨਹੀਂ ਕਿ ਤੁਸੀਂ ਬਾਹਰ ਹੀ ਜਾਣਾ, ਤੁਸੀਂ IELTS ਕਰਨਾ ਚਾਹੁੰਦੇ, ਇੰਗਲਿਸ਼ ਸਿੱਖਣਾ ਚਾਹੁੰਦੇ ਹੋ, ਤਾਂ ਵੀ ਬਹੁਤ ਅੱਛੀ ਓਪਰਚੁਨਿਟੀ ਹੈ। ਔਰ ਇਹਨਾਂ ਨੇ ਤਾਂ ਇਹ ਵੀ ਕਿਹਾ ਕਿ ਅਸੀਂ ਪਿਕ ਵੀ ਕਰਾਂਗੇ, ਡ੍ਰੌਪ ਵੀ ਕਰਾਂਗੇ ਔਰ ਕੋਈ ਹਿਡਨ ਚਾਰਜਸ ਨਹੀਂ। ਔਰ ਨਾਲ ਨਾਲ ਇਹ ਵੀ ਗੱਲ ਕਹੀ ਹੈ ਕਿ ਤੁਹਾਨੂੰ ਕੋਈ ਇੱਕ ਕੰਡੀਸ਼ਨ ਨਹੀਂ ਰੱਖਣਗੇ ਕਿ ਤੁਸੀਂ ਸਾਡੇ ਤੋਂ ਹੀ ਫਾਈਲ ਜਿਹੜੀ ਆ ਕੈਨੇਡਾ ਨੂੰ ਲਗਵਾਉਣੀ ਹੈ। ਤੁਸੀਂ ਆਓ, ਇੱਥੇ ਪੜ੍ਹੋ, ਇਹਨਾਂ ਦੀ ਟਿਪਸ ਤੇ ਇਹਨਾਂ ਦੇ ਜਿਹੜੇ ਟ੍ਰਿਕਸ ਆ ਉਹ ਸਿੱਖੋ, ਅੱਛੇ ਬੈਂਡ ਹਾਸਲ ਕਰੋ, ਜੀਵਨ ਨੂੰ ਵਧੀਆ ਬਣਾਓ, ਆਪਣੇ ਫਿਊਚਰ ਨੂੰ ਜਿਹੜਾ ਬਹੁਤ ਅੱਛਾ ਬਣਾਓ। ਇਹਦੇ ਵਿੱਚ ਹੀ ਸਾਡੀ ਖੁਸ਼ੀ ਹੈ। ਰੋਹਿਤ ਜੀ, ਤੁਸੀਂ ਸਮਾਂ ਕੱਢਿਆ, ਬਹੁਤ ਮਿਹਰਬਾਨੀ
ਨਹੀਂ ਨਹੀਂ, thank you sir, thank you, thank you ਤੁਹਾਡੇ ਸਾਰਿਆਂ ਦਾ।
ਜੀ। ਬੜੇ ਰਹਿਣਾ ਪ੍ਰਤੀ Nawanshahr ਛੋੜ ਵੀ ਦਿਨ ਕੈਮਰਾ ਪਰਸਨ ਵੀ ਜ਼ਿਆਦਾ ਫਿਰ ਤੋਂ ਸਤਿ ਸ਼੍ਰੀ ਅਕਾਲ।